ਮਾਈਆਂ ਤਾਂ ਪਾਲੀ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਮੇਰੀ ਗੱਲ ਸੁਣ ਭੈਣੇ, ਤੂੰ ਘਰ ਦੀ ਨੌਕਰਾਣੀ ਐ, ਨਾਲੇ ਤੂੰ ਨੌਕਰੀ ਤੋਂ ਬਿਨਾਂ ਹੀ ਅੰਦਰ ਆ ਗਏ।
ਤੈਨੂੰ ਕਿਹਨੇ ਕਿਹਾ ਵੀ ਮੈਂ ਇਸ ਘਰ ਦੀ ਨੌਕਰਾਣੀ ਆ? ਜਿਵੇਂ ਤੂੰ ਇਸ ਘਰ ਦੀ ਨੂੰਹ ਆ ਨਾ, ਮੈਂ ਵੀ ਇਸ ਘਰ ਦੀ ਨੂੰਹ ਆਂਗੀ, ਠੀਕ ਆ? ਜਿਹਦੇ ਨਾਲ ਤੂੰ ਵਿਆਹੀ ਆ, ਉਹ ਉਸ ਤੋਂ ਪਹਿਲਾਂ ਮੇਰੇ ਨਾਲ ਵਿਆਹਿਆ ਹੋਇਆ ਸੀ। ਤੈਨੂੰ ਸਿਰਫ ਇੱਥੇ ਤਾਂ ਲੈ ਕੇ ਆਂਦਾ ਵੀ ਤੂੰ ਇੱਕ ਜਵਾਕ ਜੰਮ ਸਕੇ, ਠੀਕ ਆ? ਜੀ ਇੱਕ ਵਾਰ ਫੇਰ ਸੋਚ ਲਓ, ਕਿਉਂ ਐਡੀ ਵੱਡੀ ਗਲਤੀ ਕਰਦੇ ਹੋਗੇ? ਕੋਈ ਫਾਇਦਾ ਨਹੀਂ ਹੈਗਾ, ਨਾਲੇ ਤਾਂ ਆਪਦੀ ਬਦਨਾਮੀ ਕਰਾਉਂਗੇ, ਨਾਲੇ ਸਾਰੇ ਪਿੰਡ 'ਚ ਮੇਰੀ ਥੂ ਥੂ ਹੋਊਗੀ।
ਪ੍ਰੀਤ, ਇਹਦੇ ਬਾਰੇ ਕੀ ਸੋਚਣਾ ਗਾ? ਤੈਨੂੰ ਵੀ ਪਤਾ ਆਪਣੇ ਵਿਆਹ ਨੂੰ ਪੰਜ ਸਾਲ ਹੋ ਗਏ ਨੇਗੇ ਅਤੇ ਮੇਰਾ ਵੀ ਤਾਂ ਜੀਅ ਕਰਦਾ ਵੀ ਮੈਂ ਆਪਦੇ ਜਵਾਕਾਂ ਨੂੰ ਖਿਡਾਵਾਂ।
ਤੇ ਫਿਰ ਇਹਦੇ ਵਿੱਚ ਹੁਣ ਮੇਰਾ ਕੀ ਕਸੂਰ ਆ? ਇਹ ਤਾਂ ਰੱਬ ਦੀਆਂ ਲਿਖੀਆਂ ਨੇ। ਜੇ ਉਹਨੇ ਆਪਾਂ ਨੂੰ ਔਲਾਦ ਨਹੀਂ ਦਿੱਤੀ ਤੇ ਇਹਦੇ ਵਿੱਚ ਮੈਂ ਕੀ ਕਰ ਸਕਦੀ ਹਾਂ?
ਤੂੰ ਇਹ ਚੀਜ਼ ਤਾਂ ਮੰਨਦੀ ਵੀ ਰੱਬ ਦੀਆਂ ਰਜ਼ਾ ਨੇਗੀਆਂ, ਅਤੇ ਫਿਰ ਰੱਬ ਵੀ ਇਹੀ ਚਾਹੁੰਦਾ ਵੀ ਮੈਂ ਦੂਜਾ ਵਿਆਹ ਕਰਵਾ ਲਾਂ। ਬਾਕੀ ਬੀਬੀ ਆ ਗਈ, ਬੀਬੀ ਨਾਲ ਕਰ ਲਓ ਗੱਲ।
ਸੋਚ ਲਓ।
ਹਾਂ ਭਾਈ, ਹੋਇਆ ਨਹੀਂ ਹਜੇ ਤਿਆਰ?
ਮੈਂ ਤਾਂ ਬੀਬੀ ਤਿਆਰ ਹਾਂ, ਬਸ ਇਹ ਥੋੜ੍ਹਾ ਜਿਹਾ ਉਹ।
ਇਹਦੀ ਆਗਿਆ ਲੈਣੀ ਰਹਿ ਗਈ ਸੀ ਹਨਾ?
ਨਹੀਂ ਬੀਬੀ, ਆਗਿਆ ਤਾਂ ਨਹੀਂ, ਫਿਰ ਵੀ ਇਹ ਵੀ ਆਪਣੇ ਘਰ ਦੀ ਜੀਅ ਹੈ। ਸਭ ਤੋਂ ਪਹਿਲਾਂ ਤਾਂ ਇਹ ਆਈ ਹੋਈ ਹੈ, ਮੈਂ ਸੋਚਦਾ ਸੀ ਵੀ ਇੱਕ ਵਾਰੀ ਇਹਨੂੰ ਵੀ ਮੈਂ ਪੁੱਛ ਲਵਾਂ।
ਬਸ।
ਮਾਂ, ਮੇਰੀ ਗੱਲ ਸੁਣ, ਕਿਉਂ ਐਵੇਂ ਕਰਦੀ ਆ ਤੂੰ? ਕੋਈ ਨਾ, ਹੋ ਜਾਊਗਾ ਬੱਚਾ। ਕਿੰਨਾ ਕੁ ਟਾਈਮ ਹੋਇਆ ਜੇ ਵਿਆਹ ਨੂੰ? ਲੋਕਾਂ ਦੇ ਵੀਹ ਵੀਹ ਸਾਲ ਨਹੀਂ ਹੁੰਦੇ, ਸਾਡੇ ਤਾਂ ਵਿਆਹ ਨੂੰ ਹੀ ਪੰਜ ਸਾਲ ਹੋਏ ਨੇ। ਨਾਲੇ ਜੇ ਦੂਜਾ ਵਿਆਹ ਕਰਨ ਲੱਗੀ ਆ, ਇੱਕ ਵਾਰ ਮੇਰੇ ਪੇਕਿਆਂ ਨੂੰ ਤਾਂ ਪੁੱਛ ਲੈਂਦੀ।
ਨਹੀਂ ਬਸ ਪੁੱਛਿਆ ਹੀ ਆ ਤੇਰੇ ਪੇਕਿਆਂ ਨੂੰ ਤੇ ਨਾਲੇ ਤੈਨੂੰ। ਅਸੀਂ ਵੀ ਆਪਣੇ ਘਰ ਦੀ ਵੀਰ ਸੁੱਖ ਮਨਾਉਂਦੇ ਆ, ਸਾਨੂੰ ਵੀ ਦੇਲੀ ਵਾਦੀ ਦਾ ਚਾਅ ਹੈਗਾ ਕਿ ਸਾਡੇ ਕੋਈ ਧੀ ਪੁੱਤ ਆਵੇ, ਸਾਡੀ ਦੇਲੀ ਵਧੇ। ਹਜੇ ਤੇਰੇ ਮੂੰਹ ਕੰਨੇ ਅਸੀਂ ਕਿੰਨਾ ਕੁ ਚਿਰ ਦੇਖਾਂਗੇ? ਕਮ ਸੇ ਕਮ ਪੰਜ ਸਾਲ ਹੋ ਗਏ, ਹਲੇ ਘੱਟ ਨੇ।
ਬੇਬੇ, ਮੈਂ ਆਪਦੀ ਸੌਕਣ ਨੂੰ ਕਿਵੇਂ ਜਰ ਲੂੰਗੀ? ਨਾਲੇ ਕੋਈ ਨਾ ਕਿਸੇ ਚੰਗੇ ਬਾਬੇ ਨੂੰ ਦਿਖਾ ਦਾਂਗੇ, ਚੰਗੇ ਡਾਕਟਰ ਕੋਲੇ ਵਗ ਜਾਂਗੇ। ਅੱਜ ਕੱਲ੍ਹ ਦਵਾਈਆਂ ਨਾਲ ਬਹੁਤ ਕੁਝ ਹੋ ਜਾਂਦਾ। ਮਾਂ, ਇੱਕ ਵਾਰ ਫੇਰ ਸੋਚ ਲੈ।
ਪ੍ਰੀਤ, ਜੇ ਉਹਦੇ ਕੋਲ ਬੱਚਾ ਹੋਊਗਾ ਤਾਂ ਉਹ ਵੀ ਤਾਂ ਤੈਨੂੰ ਮਾਂ ਹੀ ਆਖੂਗਾ। ਉਹ ਤਾਂ ਤੇਰੇ 'ਤੇ ਵੀ ਉਹ ਡਿਪੈਂਡ ਕਰਦਾ ਤੂੰ ਅਸੀਂ ਰਲ ਮਿਲ ਕੇ ਰਹਿਣਾ ਗਾ ਅਤੇ ਲੋਕਾਂ ਦੇ ਵੀ ਹੁੰਦੇ, ਇਹ ਦੁਨੀਆ ਦਾ ਦਸਤੂਰ ਬਣਿਆ ਹੋਇਆ ਹੈਗਾ।
ਆਪਦੀ ਔਲਾਦ ਆਪਦੀ ਹੁੰਦੀ ਆ। ਜੇ ਬੇਗਾਨੇ ਆਪਦੇ ਬਣ ਜਾਣ, ਫਿਰ ਆਪਦਿਆਂ ਨੂੰ ਕੌਣ ਪੁੱਛੇ?
ਨਹੀਂ, ਮੇਰੀ ਗੱਲ ਸੁਣ ਲੈ, ਬੋਲੀ ਤਾਂ ਜਾਨੀ ਆ ਚਬਰ ਚਬਰ। ਜਦੋਂ ਤੇਰਾ ਸਾਲ ਹੋ ਗਿਆ ਸੀ ਵਿਆਹ ਹੋਏ ਨੂੰ, ਅਸੀਂ ਤੈਨੂੰ ਉਦੋਂ ਦੇ ਡਾਕਟਰਾਂ ਦੇ ਲਈ ਫਿਰਦੇ ਆ। ਬਾਬੇ ਕੋਲ ਜਾ ਜਾ ਮੈਂ ਨੱਕ ਰਗੜਾ ਲਏ, ਉੱਥੋਂ ਨੌਕੀ ਭਲਾ ਹੋਇਆ, ਉਹਦੇ ਡਾਕਟਰਾਂ ਨੂੰ ਅਸੀਂ ਘਰ ਲਟਾ ਤੇ ਫੇਰ ਨਾ ਤਾਂ ਸਾਨੂੰ ਲਾਤ ਦਾ ਮੂੰਹ ਦਿਖਾਇਆ। ਅਸੀਂ ਹੁਣ ਤੇਰੇ ਕੰਨੀ ਕਿੰਨਾ ਕੁ ਸੋਚਾਂਗੇ? ਮੁੰਡਿਆ, ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ, ਆਹ ਝਾਕ ਲੈ ਟਾਈਮ ਪੀਸ ਕਰਨੀ, ਬਾਰਾਂ ਵੱਜ ਗਏ।
ਚਲੋ ਚੱਲ ਬੀਬੀ ਫਿਰ ਚੱਲੀਏ। ਚੱਲ ਚੰਗਾ ਪ੍ਰੀਤ ਫਿਰ ਧਿਆਨ ਰੱਖੀ।
ਮਾਂ, ਇੱਕ ਵਾਰ ਫੇਰ ਸੋਚ ਲਾ, ਜੇ ਆਹ ਕੁਛ ਤੇਰੀ ਧੀ ਨਾਲ ਹੁੰਦਾ ਤੂੰ ਜਰ ਲੈਂਦੀ?
ਨਹੀਂ, ਚੁੱਪ ਕਰਕੇ ਬਹਿ ਜਾ। ਮੇਰੀ ਧੀ ਨੂੰ ਘੜੀਸਦੀ ਵਿੱਚ ਤੂੰ, ਮੇਰੀ ਧੀ ਨੇ ਤੇਰਾ ਕੀ ਮਾੜਾ ਕਰਤਾ? ਮੇਰੀ ਗੱਲ ਸੁਣ ਲੈ, ਜਦੋਂ ਕੋਈ ਸ਼ੁਭ ਕੰਮ ਹੋਵੇ ਨਾ, ਤੂੰ ਜ਼ਰੂਰ ਕਿਣ ਕਿਣ ਕਰਦੀ ਆਉਣੀ ਆ।
ਤਾਂ ਰੋਜ਼ ਬੋਲਣੀ ਬੋਲਣਾ, ਜੋ ਵੀ ਚੰਗਾ ਸੀ ਕੰਮ ਕਰੀਏ ਤੂੰ ਵਿੱਚ ਲੱਤ ਅਡਾਉਣੀ ਅਡਾਉਣੀ ਆ।
ਤੁਸੀਂ ਤਾਂ ਸੋਚ ਲਓ ਇੱਕ ਵਾਰ।
ਮੈਂ ਕੀ ਸੋਚਾਂ, ਮੈਂ ਆਪਦੀ ਮਾਂ ਦੀ ਸੁਣੂਗਾ, ਤੇਰੀ ਥੋੜੀ ਹੁਣ।
ਬੇ ਤੂੰ ਤੁਰਦਾ ਲੱਗ।
ਚੱਲ ਬੀਬੀ।
ਕਿੱਥੇ ਧਰ
ਸਤਨਾਮ, ਇੱਕ ਵਾਰ ਗੱਲ ਤਾਂ ਸੁਣ ਲਓ। ਦੇਖੀ ਮੇਰੀ
ਬਸ ਹੁਣ ਤਾਂ।
ਬਾਂਹ ਛੱਡ ਦੇ।
ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰ।
ਚੁੱਪ ਕਰ ਜਾ, ਸੁਣੀਆ ਤੇਰੀ ਗੱਲ, ਮਗਰੋਂ ਨਹੀਂ ਬੋਲ ਮਾਰਦੇ ਹੁੰਦੇ।
ਹਾਏ ਰੱਬਾ, ਮੇਰਾ ਕਸੂਰ ਕੀ ਸੀ? ਮੈਨੂੰ ਦੱਸ ਤਾਂ ਦੋ।
ਨਾ ਹੁਣ ਤੈਨੂੰ ਕੀ ਹੋ ਗਿਆ, ਕਿਉਂ ਸੋਗ ਪਾਈ ਬੈਠੀ ਆ?
ਮੈਨੂੰ ਤਾਂ ਕੀ ਹੋਣਾ, ਸਾਰਾ ਕੁਝ ਤੈਨੂੰ ਪਤਾ ਹੀ ਆ, ਕਿਉਂ ਜ਼ਖਮਾਂ ਤੇ ਨੂਨ ਲਾਉਣੀ ਆ?
ਆਹੋ ਪਤਾ ਹੀ ਆ ਤੇਰਾ ਵੀ ਤੇ ਨਾਲੇ ਵੀਰੇ ਹੋਰਾਂ ਦਾ ਵੀ। ਪੰਜ ਸਾਲ ਹੋ ਗਏ, ਅੱਜ ਤੱਕ ਤੂੰ ਕੋਈ ਖੁਸ਼ੀ ਤਾਂ ਲਿਆ ਨਹੀਂ ਸਕੀ ਇਸ ਘਰ ਦੇ ਵਿੱਚ। ਬਾਂਝ।
ਸੁੱਖੀ, ਤੂੰ ਇੱਕ ਕੁੜੀ ਹੋ ਕੇ ਇੱਕ ਕੁੜੀ ਦਾ ਦਰਦ ਨਹੀਂ ਸਮਝ ਸਕਦੀ? ਤੂੰ ਤੇਰੇ ਵੀਰੇ ਨੂੰ ਸਮਝਾਉਣਾ ਸੀਗਾ, ਕੀ ਪਤਾ ਪਰਮਾਤਮਾ ਸਾਡੀ ਸੁਣ ਲੈਂਦਾ।
ਨਹੀਂ ਮੈਂ ਨਹੀਂ ਸਮਝਣਾ ਤੇਰਾ ਦਰਦ। ਨਹੀਂ ਬਸ ਕਰ ਨੀ ਵੱਡੀ ਭਲਾਈ ਵਾਲੀ, ਮੈਂ ਵੀ ਆਪਦੇ ਵੀਰੇ ਦਾ ਭਲਾ ਚਾਹੁੰਦੀ ਆ, ਤੇਰੇ ਬਾਂਝ ਦੇ ਪਿੱਛੇ ਨਹੀਂ ਲੱਗਣਾ ਮੈਂ।
ਸੁੱਖੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ ਕਿ ਤੂੰ ਵੀ ਮੈਨੂੰ ਬਾਂਝ ਬੋਲੇਗੀ। ਇਹਦੇ ਵਿੱਚ ਮੇਰਾ ਕੀ ਕਸੂਰ ਆ ਜੇ ਰੱਬ ਨੇ ਮੇਰੀ ਝੋਲੀ ਨਹੀਂ ਭਰੀ ਹੈਗੀ?
ਨਹੀਂ ਸਾਰਾ ਕਸੂਰ ਤੇਰਾ ਹੀ ਆ, ਲੈਣਗੇ। ਹੁਣ ਕੋਈ ਕੰਮ ਤਾਂ ਮੇਰੇ ਹੱਥ ਲਾ ਲਾ, ਸੋਗ ਪਾਈ ਬੈਠੀ ਹੈਗੀ।
ਦੀਦੀ, ਮੇਰੀ ਇੱਕ ਗੱਲ ਸੁਣ। ਦੇਖੀ, ਮੈਂ ਘਰ ਦੇ ਸਾਰੇ ਕੰਮ ਕਰਦੀ ਹਾਂ, ਸਾਰਾ ਕੁਛ ਕਰਦੀ ਹਾਂ, ਕਦੇ ਤੁਹਾਨੂੰ ਨਹੀਂ ਕੰਮ ਤੇ ਲੱਗਣ ਦਿੱਤਾ, ਕਦੇ ਮੰਮੀ ਨੂੰ ਨਹੀਂ ਲੱਗਣ ਦਿੱਤਾ।
ਨਾ ਹੋਰ ਤੇਰਾ ਮੂੰਹ ਦੇਖਣ ਨੂੰ ਲਿਆਂਦਾਗਾ, ਮੈਂ ਕਰੂੰਗੀ ਕੰਮ?
ਇੱਕ ਵਾਰ ਤੇਰੇ ਵੀਰੇ ਨੂੰ ਸਮਝਾ ਦੇ ਨਾ, ਇਹ ਸਹੀ ਨਹੀਂ ਕਰ ਰਹੇ।
ਅੱਛਾ ਜਿਹੜਾ ਤੂੰ ਕਰ ਰਹੀ ਆ ਉਹ ਸਹੀ ਆ ਹੈਂ? ਪੰਜ ਸਾਲ ਹੋ ਗਏ, ਅੱਜ ਤੱਕ ਕੋਈ ਖੁਸ਼ੀ ਤਾਂ ਤੂੰ ਦਿੱਤੀ ਨਹੀਂ ਸਾਨੂੰ।
ਖੁਸ਼ੀ ਦੇਣਾ ਮੇਰੇ ਹੱਥ 'ਚ ਤੋੜੂਗਾ? ਇਹ ਤਾਂ ਰੱਬ ਦੀਆਂ ਲਿਖੀਆਂ ਨੇ, ਜੇ ਉਹਨੇ ਚਾਹਿਆ ਨਾ ਤੇ ਛੇਤੀ ਖੁਸ਼ੀ ਮਿਲ ਜੂ ਤੁਹਾਨੂੰ ਵੀ।
ਅੱਛਾ ਫਿਰ ਮੇਰੇ ਭਰਾ 'ਚ ਹੀ ਆ ਸਾਰਾ ਨੁਕਸ, ਤੇਰੇ 'ਚ ਕੋਈ ਨੁਕਸ ਨਹੀਂ ਹੈ।
ਮੈਂ ਇਹ ਤਾਂ ਕਿਹਾ ਹੀ ਨਹੀਂ ਹੈਗਾ ਸੁੱਖੀ ਵੀ ਉਹ 'ਚ ਕੋਈ ਨੁਕਸ ਆ। ਕੀ ਪਤਾ ਪਰਮਾਤਮਾ ਨੇ ਸਾਡੀ ਕਿਸਮਤ ਕਿਹੋ ਜਿਹੀ ਲਿਖੀ ਆ।
ਨਹੀਂ ਬਸ ਕਰ ਜਾ, ਕਿਉਂ ਧੰਦਲੇ ਲਾਈ ਜਾਂਦੀ ਆ? ਕੋਈ ਕੰਮ ਕਾਰ ਕਰ ਲੈ ਜਾ, ਤੂੰ ਤਾਂ ਭਾਂਡੇ ਮਾਂਜਣ ਵਾਲੀ ਹੀ ਆ। ਬੇਬੇ ਨੇ ਕਿਹਾ ਸੀ ਮੈਨੂੰ ਵੀ ਉਹ ਕਮਰੇ ਦੀ ਸਾਰੀ ਸੈਟਿੰਗ ਕਰਦੀ ਤੇ ਅੰਦਰੋਂ ਚਾਦਰ ਚੁੱਦਰ ਸੈੱਟ ਕਰਦੀ, ਉਹ ਮੈਂ ਸਾਰਾ ਸੈੱਟ ਕਰਿਆ ਤੇ ਹੁਣ ਤੂੰ ਜਾ ਕੇ ਨਾ ਰਸੋਈ 'ਚ ਸਾਰੇ ਭਾਂਡੇ ਮਾਂਜ ਲਾ। ਨਾਲੇ ਮੇਰੀ ਗੱਲ ਸੁਣ ਲਾ, ਉਹ ਆਉਣ ਵਾਲੇ ਆ, ਜੇ ਸਾਹਮਣੇ ਆ ਗਈ ਨਾ ਦੇਖ ਲੈ ਗੁੱਤ ਪੱਟ ਦੂੰ ਤੇਰੀ। ਨਾਲੇ ਰੂਮ 'ਚ ਆਪਦਾ ਮਨਹੂਸ ਸਾਇਆ ਨਾ ਪਾ ਦੀ। ਜਾ ਖੜੀ ਹੋ ਜਾ ਹੁਣ, ਭਾਂਡਿਆਂ ਦਾ ਢੇਰ ਲੱਗਿਆ ਪਿਆ।
ਮਾੜੀ ਮਾੜੀ ਕਿਸਮਤ ਤਾਂ ਮੇਰੀ ਆ, ਰੱਬ ਨੇ ਮੈਨੂੰ ਭਾਂਡੇ ਮਾਂਜਣ ਜੋਗੀ ਛੱਡਿਆ।
ਨਹੀਂ ਹੁਣ ਵੀ ਨਹੀਂ ਕੁਛ ਹੋਇਆ ਤੇਰੀ ਕਿਸਮਤ ਨੂੰ। ਤੂੰ ਇੰਨਾ ਸੋਚ ਵੀ ਤੈਨੂੰ ਘਰ ਦੇ ਵਿੱਚ ਰਹਿਣ ਨੂੰ ਜਗ੍ਹਾ ਦੇ ਰੱਖੀ ਹੈਗੀ, ਰੋਟੀ ਮਿਲੀ ਜਾਂਦੀ ਆ।
ਇਹੋ ਜਿਹਾ ਕੁਛ ਦੇਖਣ ਨਾਲੋਂ ਤਾਂ ਚੰਗਾ ਮੈਨੂੰ ਇਸ ਘਰ 'ਚ ਕੱਢ ਹੀ ਦਿੰਦੇ, ਰੋਜ਼ ਰੋਜ਼ ਇੱਕੋ ਚੀਜ਼ ਤਾਂ ਨਹੀਂ ਦੇਖਣੀ ਪੈਂਦੀ।
ਅੱਛਾ ਜ਼ਿਆਦਾ ਸ਼ੌਂਕ ਆ ਤੈਨੂੰ ਨਿਕਲਣ ਦਾ, ਕੋਈ ਨਾ ਮੈਂ ਬੇਬੇ ਨਾਲ ਕਰਦੀ ਆ ਗੱਲ, ਜਾ ਖੜੀ ਹੋ ਜਾ ਹੁਣ। ਆਈ ਆ ਵੱਡੀ, ਨਿਕਲ ਜਾਂਦੀ ਆ ਘਰ ਚੋਂ। ਪੰਜ ਸਾਲ ਹੋ ਗਏ ਐ ਇਸ ਘਰ ਦੀ ਰਹੀ ਵੀ, ਮੈਨੂੰ ਕਿਹੜਾ ਕੋਈ ਕੁਛ ਕਹਿੰਦਾ।
ਆ ਜਾਓ ਪੁੱਤ।
ਬੇਬੇ ਵਧਾਈਆਂ ਤੈਨੂੰ।
ਹਾਂ ਭਾਈ, ਮਾਲਕ ਤੈਨੂੰ ਵੀ ਵਧਾਵੇ ਪੁੱਤ।
ਹਾਂ ਭਾਬੀ ਸਤਿ ਸ਼੍ਰੀ ਅਕਾਲ। ਵਧਾਈਆਂ ਵੀਰੇ ਤੁਹਾਨੂੰ।
ਸੁੱਖ ਨਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਵਧਾਈਆਂ ਮੈਂ ਕਿਹਾ ਤੁਹਾਨੂੰ ਵੀਰੇ।
ਵਧਾਈਆਂ ਤੈਨੂੰ ਵੀ, ਰੱਬ ਵਧਾਵੇ।
ਲੈ ਕਿੰਨੀ ਸੋਹਣੀ ਆ ਮੇਰੀ ਭਾਬੀ।
ਸੋਹਣੀ ਨਾ।
ਖੁਸ਼ ਹੈ ਮਨ?
ਹੂੰ।
ਹਾਂ ਬੇਬੇ ਆ ਜਾ ਅੰਦਰ।
ਚਲੋ।
ਚਲ ਆ ਆ ਜਾਓ, ਆ ਜਾਓ।
ਦੇਖ ਲੈ ਧੀਏ, ਆਹ ਹੈ ਸਾਡਾ ਘਰ। ਸਾਡਾ ਘਰ ਤਾਂ ਪੁੱਤ ਛੋਟਾ ਜਿਹਾ, ਸੁੱਖ ਨਾਲ ਤੁਹਾਡਾ ਕੋਲ ਘਰ ਵਾਲਾ ਕੁੱਲਾ।
ਲੈ ਮਾਂ, ਇਹ ਤੁਸੀਂ ਕਿਹੋ ਜਿਹੀ ਗੱਲ ਕਰਤੀ? ਆਪਾਂ ਨੇ ਘਰ-ਬਾਰ ਤੋਂ ਕੀ ਲੈਣਾ, ਤੁਸੀਂ ਇੰਨੇ ਚੰਗੇ ਹੋ। ਬਾਕੀ ਵਿਚੋਲਾ ਜੀ ਐਂ ਕਹਿੰਦੇ ਸੀਗੇ ਵੀ ਬਾਹਲੀ ਨਾਈਸ ਫੈਮਿਲੀ ਹੈ, ਉਹਨਾਂ ਨੇ ਤਾਂ ਨਾ ਤੁਹਾਡਾ ਬਾਹਲੀ ਹੀ ਤਾਰੀਫ ਕਰੀ ਹੈ, ਕਹਿੰਦੇ ਤੁਸੀਂ ਉੱਥੇ ਬਾਹਲੇ ਹੀ ਖੁਸ਼ ਰਹਿਣ ਵਾਲੇ ਹੋ।
ਚੱਲ ਠੀਕ ਹੈ ਧੀਏ, ਤੂੰ ਖੁਸ਼ ਰਹਿ ਇਸ ਘਰ ਦੇ ਵਿੱਚ, ਠੀਕ ਹੈ ਨਾ? ਤੇ
ਮੰਮੀ, ਜਿਹੜੇ ਬਾਰੇ ਤੇਲ ਚੋਂਦੇ ਸੀ ਉਹ?
ਉਹ ਤਾਂ ਪੁੱਤ ਤੇਰੀ ਨਣਦ ਹੈ।
ਅੱਛਾ ਅੱਛਾ ਅੱਛਾ,
ਹਾਂ ਹਾਂ, ਇੱਕੋ ਹੀ ਕੁੜੀ ਹੈ ਮੇਰੇ ਪੁੱਤ।
ਹਾਂ ਹਾਂ, ਮੇਰੀ ਛੋਟੀ ਭੈਣ ਹੈ। ਹੂੰ।
ਠੀਕ ਹੈ ਜਿਹੜੇ।
ਹਾਂ, ਜਿਹੜੀ ਉਹ ਤਾਂ ਉਹ ਨੌਕਰਾਣੀ ਹੈ ਪੁੱਤ, ਕੰਮ ਵਾਲੀ ਲੱਗੀ ਹੋਈ ਤਾਂ ਤਾਂ ਕੁਛ ਨਹੀਂ ਕਰਨਾ।
ਅੱਛਾ ਅੱਛਾ,
ਹਾਂ, ਬਸ ਆਪਦਾ ਉਹ ਝਾੜੂ ਪੋਚਾ ਲਾ ਜਾਂਦੀ ਹੈ, ਭਾਂਡੇ ਭੁੰਡੇ ਮਾਂਜ ਜਾਂਦੀ ਹੈ, ਬਸ ਆਪਣੀ ਤਾਂ ਰੋਟੀ ਸਬਜ਼ੀ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮਤਲਬ ਕਿ ਆਪਾਂ ਚਾਰ ਮੈਂਬਰ ਹੀ ਆ ਘਰ 'ਚ ਪੁੱਤ। ਕੁੜੀ ਨੂੰ ਆਪਾਂ ਵਿਆਹ ਕੇ ਤੋਰ ਦਾਂਗੇ, ਆਪਾਂ ਤਿੰਨੋਂ ਜੀ ਰਹਿ ਗਏ ਸੁੱਖ ਨਾਲ।
ਅੱਛਾ ਜੀ।
ਊਂ ਤਾਂ ਚੱਲ ਅਗਲੇ ਸਾਲ ਮੇਰੇ ਪੋਤਾ ਵੀ ਹੋਊਗਾ, ਚਾਰ ਦੇ ਚਾਰ।
ਲੈ ਮੰਮੀ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰਤੀਆਂ? ਕੁੜੀ ਜਿੰਨਾ ਟਾਈਮ ਹਜੇ ਤਾਂ ਉਹਨੂੰ ਪੜ੍ਹਾਵਾਂਗੇ ਲਿਖਾਵਾਂਗੇ, ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ ਹੈ ਨਾ।
ਹਾਂ, ਇਹ ਤਾਂ ਹੈ,
ਇਹ ਤਾਂ ਹੈਗਾ ਪੁੱਤ। ਚੱਲ ਐ ਵੀ ਪੁੱਤ, ਜਿਹਦੇ ਮਟਿਆਰਾਂ ਧੀਆਂ ਹੁਣ ਮਾਂ ਬਾਪ ਨੂੰ ਫਿਕਰ ਤਾਂ ਹੁੰਦਾ ਹੀ ਆ।
ਹਾਂਜੀ।
ਫਿਕਰ ਤਾਂ ਹੁੰਦਾ ਹੀ ਹੈ।
ਚੱਲ ਐ ਵੀ ਟਾਈਮ ਸਿਰ ਪੁੱਤ ਆਪਾਂ ਵਿਆਹ ਕੇ ਤੋਰ ਦਈਏ, ਪੜ੍ਹਨਾ ਨਾ ਪੜ੍ਹਨਾ ਗਾਹਾਂ ਜਾ ਕੇ ਉਹਦੀ ਮਰਜ਼ੀ।
ਹਾਂਜੀ ਮੰਮੀ।
ਆਇਆ।
ਇੱਕ ਗੱਲ ਹੋਰ ਮੰਮੀ ਜੀ, ਮੈਂ ਤੁਹਾਡੇ ਤੋਂ ਪੁੱਛਣਾ ਸੀ, ਤੁਸੀਂ ਵਿਆਹ ਲਈ ਇੰਨੀ ਜਲਦੀ ਕਾਹਤੋਂ ਕਰੀ?
ਦੱਸ ਪੁੱਤ।
ਮੇਰੀ ਮੰਮੀ ਦਾ ਚਾਅ ਤਾਂ ਐਂ ਸੀ ਵੀ ਘਰੋਂ ਵਿਦਾ ਕਰੋ, ਪਰ ਤੁਸੀਂ ਕੋਰਟ ਮੈਰਿਜ ਲਈ ਕਾਹਤੋਂ ਕਿਹਾ?
ਉਹ ਪੁੱਤ ਸਾਨੂੰ ਫਿਰ ਇਹਦੇ ਛੁੱਟੀ ਘੱਟ ਸੀਗੀ।
ਹਾਂ, ਮੈਨੂੰ ਫਿਰ ਛੁੱਟੀ ਮਹਿਕਮੇ 'ਚ ਘੱਟ ਮਿਲਦੀ ਨਾ ਛੁੱਟੀਆਂ, ਉਹਦੇ ਕਰਕੇ ਫਿਰ।
ਹਾਂ, ਛੁੱਟੀ ਘੱਟ ਮਿਲਦੀ ਆ। ਹੋਰ
ਅੱਛਾ ਅੱਛਾ ਅੱਛਾ।
ਹਾਂ, ਹੁਣ ਵੀ ਮੈਨੂੰ ਰਸਤੇ 'ਚ ਆਉਂਦੇ ਫੋਨ ਆਈ ਜਾਂਦੇ ਸੀਗੇ ਅਤੇ ਮੈਂ ਕਿਹਾ ਚੱਲ ਇੱਕ ਵਾਰੀ ਪਾਲੀ ਤੇਰੇ ਨਾਲ ਬੈਠ ਕੇ ਟਾਈਮ ਸਪੈਂਡ ਕਰਾਂ,
ਬਸ ਹੁਣ ਟਾਈਮ ਜਾ। ਹਾਂ,
ਹਾਂਜੀ,
ਫਿਰ ਮੈਂ ਜਾਣਾ।
ਨਹੀਂ ਪੁੱਤ, ਆਪਾਂ ਨੂੰ ਹੋਰ ਤਾਂ ਕੋਈ ਕਾਹਲੀ ਨਹੀਂ ਸੀਗੀ।
ਠੀਕ ਹੈ ਠੀਕ ਹੈ।
ਹਾਂ, ਆ ਨਾਲੇ
ਚਲੋ ਮੰਮੀ, ਮੈਂ ਥੋੜ੍ਹੀ ਰੈਸਟ ਕਰ ਲਾਂ, ਸਵੇਰੇ ਜਲਦੀ ਉੱਠ ਗਈ ਸੀ।
ਹਾਂ ਜਾ, ਠੀਕ ਹੈ ਪੁੱਤ, ਆ ਇੱਧਰ ਤੇਰਾ ਕਮਰਾ, ਠੀਕ ਹੈ ਪੁੱਤ।
ਹੂੰ।
ਚੱਲ ਆਇਆ ਪਾਲੀ, ਚੱਲੀਏ।
ਹਾਂ,
ਹਾਂਜੀ ਬੇਬੇ।
ਮੇਰੀ ਗੱਲ ਸੁਣ ਲੈ ਨੀ, ਜੇ ਕੋਈ ਵੱਧ ਘੱਟ ਗੱਲ ਆਖੀ ਹੈ ਨਾ, ਖਬਰਦਾਰ, ਧੌਣ ਪੱਟ ਦੂੰਗੀ ਤੇਰੀ ਮੈਂ। ਕਿਸੇ ਗੱਲ ਦਾ ਨੂੰ ਭੇਤ ਨਹੀਂ ਦੇਣਾ। ਹਾਂ, ਐਂ ਕਹਿ ਦੀ ਮੈਂ ਤਾਂ ਨੌਕਰਾਣੀ ਇਸ ਘਰ ਦੀ।
ਪਰ ਬੇਬੇ।
ਤੈਨੂੰ ਮੈਂ ਕਹਿਤਾ ਨਾ ਇੱਕ ਵਾਰੀ, ਬਾਲਾ ਬੋਲੀ ਜੀਭ ਖਿੱਚ ਦੂੰ ਤੇਰੀ ਮੈਂ।
ਜਿਸ ਘਰ ਦੇ ਵਿੱਚ ਤਾਂ ਰੋਟੀ ਖਾਣੀ ਹੈ ਨਾ, ਪਰ ਮੂੰਹ ਬੰਦ ਕਰਕੇ ਰੱਖਣਾ ਪਊਗਾ। ਕੋਈ ਨਹੀਂ ਇਹਦੇ ਕੋਲੇ ਸੌ ਬੋਲਣੀ ਕਿਸੇ ਗੱਲ ਦੀ, ਸਮਝ ਗਈ ਨਾ? ਜੇ ਤਾਂ ਰੋਟੀ ਰੋਟੀ ਮਿਲੂ ਤੈਨੂੰ ਇਸ ਘਰ ਦੇ ਵਿੱਚੋਂ, ਜੇ ਤਾਂ ਤਾਂ ਖਾਣੀ ਹੈ ਤਾਂ ਤਾਂ ਖਾ ਲਈ, ਜੇ ਮੂੰਹ ਖੋਲ ਗਈ ਗਿੱਟੋ ਮਾਰ ਕਰ ਦੂੰ ਤੈਨੂੰ, ਫਿਰੇਂਗੀ ਬੀਆਂ ਦੇ ਵਿੱਚ ਧੱਕੇ ਖਾਂਦੀ। ਲਾਦ ਤੇਰੇ ਹੁੰਦੀ ਨਹੀਂ, ਤੇਰਾ ਦੂਜੀ ਵਾਰੀ ਵਿਆਹ ਵੀ ਨਹੀਂ ਹੋਣਾ, ਸਮਝ ਗਈ? ਭਾਂਡੇ ਮਾਂਜ ਕੇ ਨਾ ਚਾਹ ਬਣਾ ਦੇ ਵਧੀਆ ਜੀ ਜਵਾਕਾਂ ਵਾਸਤੇ।
ਬੇਬੇ, ਕਿਉਂ ਇਹਦੇ ਨਾਲ ਬਾਂਝ ਨਾਲ ਪਕਾਈ ਕੀਤੀ ਆ? ਉਰੇ ਆ ਤੂੰ।
ਕਾਹਨੂੰ ਉਹੀ ਮੂੰਹ ਜਾ ਬਚਾ ਰੱਖਿਆ, ਦੇਖਣ ਸਾਰ ਮੱਚ ਗਈ।
ਇਹਦੀ ਸ਼ਕਲ ਹੀ ਇਹੋ ਜਿਹੀ ਆ। ਮੇਰੀ ਗੱਲ ਸੁਣ ਬੇਬੇ, ਸਮਝਾ ਤਾ ਇਹਨੂੰ ਚੰਗੀ ਤਰ੍ਹਾਂ?
ਨਹੀਂ, ਮੈਂ ਤਾਂ ਸਮਝਾਤਾ, ਇਸ ਗੱਲ ਦਾ ਤੂੰ ਵੀ ਧਿਆਨ ਰੱਖੀ। ਕਈ ਵਾਰੀ ਮੈਨੂੰ ਸੌ ਕੰਮ ਧੰਦਾ ਭਾਈ ਬਾਹਰ ਅੰਦਰ ਜਾਣਾ ਪੈ ਜਾਂਦਾ, ਕਿਤੇ ਇਹ ਬੈਤਲ ਦੀ ਪਰਛਾਈ ਨਾ ਇਹ ਤੇ ਪੈ ਜੇ।
ਉਹ ਤਾਂ ਗੱਲ ਠੀਕ ਆ ਬੇਬੇ, ਮੈਂ ਤਾਂ ਇਹ ਕਹਿੰਦੀ ਸੀ ਹਨਾ, ਜੇ ਇਹੋ ਜਿਹੀ ਭਰਜਾਈ ਆਪਾਂ ਨੂੰ ਪਹਿਲਾਂ ਮਿਲ ਜਾਂਦੀ ਕਿਤੇ, ਜਿਹੜੀ ਹੁਣ ਆਈ ਆ, ਆਪਾਂ ਨੂੰ ਇਹ ਬਾਂਝ ਨੂੰ ਲਿਆਉਣ ਦੀ ਕੀ ਲੋੜ ਸੀ?
ਨਹੀਂ ਪੁੱਤ, ਕਿਹੜਾ ਪਤਾ ਸੀ ਇਹਨਾਂ ਗੱਲਾਂ ਦਾ ਵੀ ਇਹਨੇ ਢਿੱਡੋਂ ਨਹੀਂ ਫੁੱਟਣਾ, ਦੱਸ। ਮੇਰਾ ਵੀ
ਮੇਰਾ ਤਾਂ ਨਾ ਇਹਨੂੰ ਵੇਖਣ ਨੂੰ ਜੀ ਨਹੀਂ ਕਰਦਾ ਬਾਂਝ ਨੂੰ, ਕਿੱਥੇ ਬਾਹ ਪਈ ਆ ਇਹ। ਦੇਖ ਵੀਰੇ ਨਾਲ ਕਿੰਨੀ ਜੋੜੀ ਜੱਚਦੀ ਆ ਭਾਬੀ ਦੀ ਹਨਾ।
ਪੁੱਤ ਹੁਣ ਹੁਣ ਤਾਂ ਮੇਰਾ ਪੁੱਤ ਮਨ ਖੁਸ਼ ਹੋ ਗਿਆ।
ਹਾਂ, ਕਿੰਨੇ ਸੋਹਣੇ ਲੱਗਦੇ ਦੋਨੇ। ਮੈਨੂੰ ਤਾਂ ਪੂਰਾ ਯਕੀਨ ਆ ਵੀ ਆਪਾਂ ਨੂੰ ਇਹ ਖੁਸ਼ੀ ਵਧੀਆ ਦੇਊਗੀ, ਆਪਣੇ ਘਰ 'ਚ ਕਿਲਕਾਰੀਆਂ ਗੁੰਜਣਗੀਆਂ, ਉਹ ਵੀ ਅਗਲੇ ਸਾਲ।
ਉਹੀ ਤਾਂ ਗੱਲ ਹੈ। ਹੋਰ ਪੁੱਤ, ਕਹਿੰਦੇ ਨੇ ਅਗਲੇ ਸਾਲ ਐਂ ਕਿਹਾ ਪੁੱਤ ਵੀ ਪੁੱਤਾਂ ਨਾਲ ਹੀ ਘਰ ਸੌਂਦੇ ਨੇ।
ਹਾਂ
ਹੈਂ, ਜੇ ਕਿਸੇ ਦੇ ਘਰ ਬੱਚੇ ਹੋਣਗੇ, ਖੇਡਣਗੇ ਤਾਂ ਰੌਲਾ ਵੀ ਪਊਗਾ ਜਵਾਕਾਂ ਦਾ।
ਹਾਂ ਬੇਬੇ, ਹੁਣ ਤਾਂ ਗੱਲ ਮੇਰੀ ਗੱਲ ਮੇਰੀ ਗੱਲ ਸੁਣ ਬੇਬੇ, ਇਹਦਾ ਪਰਛਾਵਾਂ ਨਾ ਪੈਣ ਦੇਈਂ ਭਾਬੀ ਤੇ।
ਹਾਂ। ਨਹੀਂ, ਮੈਂ ਤਾਂ ਗੌਰ ਰੱਖੂੰ, ਤੂੰ ਗੌਰ ਰੱਖੀ।
ਮੈਂ ਤਾਂ ਰੱਖੂੰਗੀ, ਚੱਲ ਕਈ ਵਾਰ ਮੈਂ ਵੀ ਕਿਤੇ ਪੜ੍ਹਨ ਪੁੜ੍ਹਨ ਵਗ ਜਾਂ, ਤੂੰ ਕਿਸੇ ਗੁਆਂਢਣ ਕੋਲੇ ਵਗ ਜੀ, ਮਗਰੋਂ ਕਿਤੇ ਉਹਦੇ ਕੰਨ ਭਰ ਕੇ ਉਹਨੂੰ ਵੀ ਆਪਦੇ ਵਰਗੀ ਕਰ ਲੇ।
ਆਹੋ,
ਇਹਦਾ ਸਾਇਆ ਵੀ ਮਾੜਾ ਗਾ ਬਾਂਝ ਦਾ।
ਉਹੀ ਤਾਂ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ, ਜੇ ਆਪਾਂ ਇਹਨੂੰ ਨਵੀਂ ਬਹੂ ਨੂੰ ਇਹ ਗੱਲ ਸਮਝਾ ਦਈਏ ਵੀ ਇਹ ਹੈ ਤਾਂ ਕੰਮ ਵਾਲੀ ਆਪਣੇ, ਵੀ ਇਹ ਭਾਈ ਢਿੱਡੋਂ ਨਹੀਂ ਫੁੱਟੀ ਹੋਈ, ਵੀ ਥੋੜ੍ਹਾ ਜਿਹਾ ਤੂੰ ਆਪਣਾ ਚੱਲ ਜੂਗਾ ਪੁਆਇੰਟ, ਹਨਾ?
ਹੂੰ। ਹਾਂ ਬੇਬੇ, ਆਹ ਗੱਲ ਠੀਕ ਆ ਤੇਰੀ ਬੇਬੇ। ਹਾਂ, ਆਪਾਂ ਤਾਂ ਮੇਰੀ ਗੱਲ ਸੁਣ, ਆਪਾਂ ਤਾਂ ਦੱਸਣਾ ਹੀ ਨਹੀਂ ਹੈਗਾ ਵੀ ਇਹ ਬਹੂ ਆ, ਆਪਾਂ ਤਾਂ ਨੌਕਰਾਣੀ ਕਹਿਣਾ।
ਜੇ ਤਾਂ ਆਪਾਂ ਊਂ ਦੱਸਾਂਗੇ ਫਿਰ ਤਾਂ ਸ਼ੱਕ ਪੈ ਜੂਗੀ। ਹਾਂ, ਉਹ ਤਾਂ ਮੈਂ ਕਹਿ ਤਾ।
ਉਹ ਵੀ ਬੋਲ ਫਿਰਦੀ ਆ, ਸੁਣ ਲੂਗੀ।
ਕੋਈ ਨਾ ਕੋਈ ਨਾ, ਬਸ ਐਂ ਕਹਿ ਦਾਂਗੇ ਚੰਗਾ ਵੀ ਮਾੜਾ ਜਿਹਾ ਇਹਦੀ ਪਰਛਾਈ ਤੋਂ ਬਚ ਜਾ ਕਰ।
ਬਸ ਹੁਣ ਹੁਣ ਕੁਛ ਬਣਾਉਂਦੀ ਆ ਕਿ ਨਾ?
ਹਾਂ, ਅਗਲੀ ਆਪੇ ਗੌਰ ਰੱਖੂ ਆਪਦੇ ਸਰੀਰ ਦੀ।
ਉਹ ਘੰਟਾ ਹੋ ਗਿਆ ਉੱਥੇ ਹੀ ਹੱਥ ਜੇ ਮਾਰੀ ਜਾਂਦੀ ਆ।
ਚਾਹ ਨੂੰ ਕਿਹਾ ਜਦੋਂ ਕੱਪ ਬਣਾ ਕੇ ਦੇਊਗੀ।
ਹੁਣ ਬਣਾ ਕੇ ਲਿਆ ਦੂਗੀ।
ਮੈਂ ਬਹੁਤ ਸੋਹਣਾ ਹੈ, ਇੰਨਾ ਸੋਹਣਾ ਤਾਂ ਰੂਮ ਹੈ।
ਪਾਲੀ, ਕਿਵੇਂ ਲੱਗਿਆ ਤੈਨੂੰ ਮੇਰਾ ਘਰ? ਹੂੰ।
ਤੁਸੀਂ ਤਾਂ ਨਾ ਬਲੂ ਕਲਰ ਬਿਲਕੁਲ ਮੇਰਾ ਫੇਵਰੇਟ ਕਲਰ ਯੂਜ਼ ਕਰ ਰੱਖਿਆ।
ਤੇ ਬਾਕੀ ਨਾ ਮੈਂ ਤਾਂ ਇਹੀ ਚਾਹਣਾ ਤੂੰ ਮੇਰੀ ਨਾ ਮਾਂ ਦੀ ਸੇਵਾ ਕਰਦੀ ਰਹੀਂ, ਠੀਕ ਹੈ? ਤੇ ਮੇਰੀ ਜਿਹੜੀ ਛੋਟੀ ਭੈਣ ਆ ਉਹਨੂੰ ਮੈਂ ਬੜੇ ਲਾਡਾਂ ਨਾਲ ਪਾਲਿਆ ਹੋਇਆ।
ਤੁਸੀਂ ਨਾ ਜਮੀ ਟੈਨਸ਼ਨ ਨਾ ਲਓ।
ਹੂੰ।
ਤੁਸੀਂ ਕਦੇ ਮੈਨੂੰ ਇਹ ਚੀਜ਼ ਕਹਿਣ ਦਾ ਤੁਹਾਨੂੰ ਮੌਕਾ ਹੀ ਨਹੀਂ ਮੈਂ ਦੇਣਾ ਹੈਗਾ ਵੀ ਮੰਮੀ ਦੀ ਸੇਵਾ ਕਰਨੀ ਹੈ ਕਿ ਭੈਣ ਦੀ ਸੇਵਾ ਕਰਨੀ ਹੈ।
ਬਸ ਠੀਕ ਹੈ, ਬਸ ਇਹ ਚੀਜ਼ 'ਚ ਕੋਈ ਕਮੀ ਪੇਸ਼ੀ ਨਾ ਆਵੇ।
ਬਸ ਜੀ, ਤੁਸੀਂ ਟੈਨਸ਼ਨ ਨਾ ਲਓ। ਨਾਲੇ ਮੈਂ ਤਾਂ ਐਂ ਕਹਿਣੀ ਆ, ਤੁਸੀਂ ਕੰਮ ਵਾਲੀ ਵੀ ਕਿਉਂ ਲਾਈ ਹੈ? ਸਾਰਾ ਘਰ ਦਾ ਕੰਮ ਮੈਂ ਹੀ ਕਰ ਲਿਆ ਕਰੂੰਗੀ, ਤੁਸੀਂ ਉਹਨੂੰ ਹਟਾ ਦਿਓ।
ਕੰਮ ਵਾਲੀ ਤਾਂ ਨਹੀਂ ਦੇਖ ਹਟਾਈ ਜਾਂਦੀ। ਚੱਲ ਐਂ ਵੀ ਤੈਨੂੰ ਪਤਾ ਨਾ ਮੰਮੀ ਵੀ ਥੋੜ੍ਹੀ ਜਿਹੀ ਢਿੱਲੀ ਰਹਿੰਦੀ ਹੈ। ਚੱਲ ਹਾਲੇ ਤੂੰ ਆਈ ਹੁਣ, ਤੈਨੂੰ ਆਉਂਦੇ ਸਾਰ ਥੋੜ੍ਹੀ ਕੰਮ 'ਤੇ ਲਾ ਲਾਂਗੇ। ਜਿੰਨਾ ਟਾਈਮ ਹੈਗੀ ਹੈ ਨਾ, ਕੋਈ ਨਹੀਂ ਉਹਨੂੰ ਕੰਮ ਕਰਨ ਦੇ। ਅਤੇ ਬਾਕੀ ਤੂੰ ਉਹਦੇ ਨਾਲ ਬਾਹਲਾ ਖੁੱਲ੍ਹੀ ਖਾਲੀ ਜਿਹੀ ਨਾ, ਠੀਕ ਹੈ ਨਾ?
ਨਹੀਂ ਜੀ, ਮੈਂ ਕੰਮ ਵਾਲੀ ਨਾਲ ਕਿਉਂ ਖੁੱਲਣਾ?
ਹਾਂ।
ਨਾਲੇ ਕਹਿੰਦੇ ਤਾਂ ਹੁੰਦੇ ਆ ਵੀ ਘਰ ਦਾ, ਵੈਸੇ ਕਿੰਨੇ ਟਾਈਮ ਤੋਂ ਕੰਮ ਕਰਦੀ ਹੈ ਆਪਣੇ ਘਰੇ?
ਇਹ ਇਹ ਇਹਨੂੰ ਮੈਨੂੰ ਲੱਗਦਾ ਪੰਜ ਕੁ ਸਾਲ ਹੋ ਗਏ।
ਇੰਨੇ ਪੁਰਾਣੇ ਨੇ?
ਹਾਂ ਹਾਂ, ਕਿਉਂਕਿ ਨਾ ਇਹ ਇਹਦਾ ਜਿਹੜਾ ਮਤਲਬ ਇਹਨੂੰ ਵਿਆਹ ਸੀਗਾ, ਇਹਦਾ ਘਰ ਵਾਲਾ ਨਾ ਮਤਲਬ ਕਿ ਪਾਲਿਆ ਹੋਇਆ ਹੈਗਾ ਮੰਮੀ ਹੁਣਾਂ ਨੇ, ਅਤੇ ਉਹ ਮਤਲਬ ਟਰੱਕ ਡਰਾਈਵਰ ਹੈ।
ਲੈ। ਹਾਂ। ਅੱਛਾ। ਠੀਕ ਹੈ।
ਹਾਂ, ਅਤੇ ਉਹ ਤਾਂ ਘੱਟ ਵੱਧ ਹੀ ਆਉਂਦਾ ਹੈਗਾ।
ਚਲੋ ਫਿਰ ਤਾਂ।
ਹਾਂ, ਅਤੇ ਫਿਰ ਇੱਥੇ ਰਹਿੰਦੀ ਇਹ, ਇਹਨੂੰ ਨਾਲ ਵਾਲਾ ਆਪਣਾ ਕਮਰਾ ਦਿੱਤਾ ਹੈਗਾ।
ਅੱਛਾ ਅੱਛਾ ਅੱਛਾ, ਇੱਥੇ ਹੀ ਰਹਿੰਦੇ ਨੇ?
ਹਾਂ ਹਾਂ।
ਲੈ ਫਿਰ ਕੀ ਹੋ ਗਿਆ ਜੀ, ਉਹੀ ਗੱਲ ਹੈ, ਇੰਨਾ ਟਾਈਮ ਹੁਣ ਇਹਨਾਂ ਨੇ ਆਪਣੀ ਅੱਧੀ ਉਮਰ ਆਪਣੇ ਘਰੇ ਗੁਜ਼ਾਰਤੀ, ਆਪਣਾ ਵੀ ਤਾਂ ਕੁਝ ਫਰਜ਼ ਬਣਦਾ ਨਾ ਇਹਦੇ ਲਈ। ਤੁਸੀਂ ਟੈਨਸ਼ਨ ਨਾ ਲਓ।
ਹੂੰ।
ਨਾਲੇ ਇੰਨੇ ਟਾਈਮ ਤੋਂ ਕੰਮ ਕਰਦੀ ਹੈ, ਇਹ ਵੀ ਤਾਂ ਆਪਣੇ ਘਰ ਦੀ ਇੱਕ ਮੈਂਬਰ ਹੀ ਬਣ ਗਈ।
ਹਾਂ, ਮੈਂ ਮੈਂਬਰ ਤਾਂ ਨਹੀਂ ਸਮਝਦਾ ਇਹਨੂੰ।
ਹਾਂ, ਤੇ ਬਾਕੀ ਮੈਂ ਇਹ ਕਹਿੰਦੀ ਸੀ, ਹੁਣ ਤੁਸੀਂ ਕਿੰਨੇ ਦਿਨਾਂ ਦੀਆਂ ਛੁੱਟੀਆਂ ਲੈ ਲਈਆਂ?
ਮਹਿਕਮਾ ਛੁੱਟੀ ਨਹੀਂ ਦਿੰਦਾ ਪਿਆ ਹੈਗਾ। ਛੁੱਟੀਆਂ ਸਿਰਫ ਮੈਨੂੰ ਦੋ ਦਿਨ ਦੀਆਂ ਮਿਲੀਆਂ, ਬਾਕੀ ਮੈਂ ਦੇਖੂੰਗਾ। ਬਾਕੀ ਮੈਂ ਤਾਂ ਫਰਲੋ ਮਾਰ ਲੈਂਦਾ ਹੁੰਦਾ ਵਿੱਚੋਂ। ਅਤੇ ਹਾਂ, ਜੇ ਵਿੱਚੋਂ ਹੋਇਆ ਤਾਂ ਮੈਂ ਐਪਲੀਕੇਸ਼ਨ ਪਾਉਣਾ ਗਾ ਵੀ ਹਫ਼ਤੇ ਦੀ ਛੁੱਟੀ ਲਊਂਗਾ ਮੈਂ।
ਅੱਛਾ। ਹੂੰ ਹੂੰ।
ਫਿਰ ਆਪਾਂ ਚੱਲਾਂਗੇ ਕਿਤੇ ਘੁੰਮਣ ਵਾਸਤੇ।
ਮੈਂ ਵੀ ਤੁਹਾਨੂੰ ਇਹੀ ਕਹਿੰਦੀ ਸੀਗੀ, ਮੇਰਾ ਨਾ ਦਰਅਸਲ ਇੱਕ ਡਰੀਮ ਹੈ ਵੀ ਆਪਾਂ ਨਾ ਕਿਤੇ ਘੁੰਮ ਫਿਰ ਕੇ ਆਈਏ।
ਹਾਂ ਹਾਂ, ਆਪਾਂ ਸ਼ਿਮਲੇ ਚੱਲਾਂਗੇ ਘੁੰਮਣ ਵਾਸਤੇ।
ਠੀਕ ਹੈ ਜੀ, ਚਲੋ ਇਹ ਤਾਂ ਤੁਸੀਂ ਵਧੀਆ ਕੀਤਾ। ਵੈਸੇ ਵੀ ਮੈਨੂੰ ਸ਼ਿਮਲਾ ਸਾਈਡ ਬਹੁਤ ਪਸੰਦ ਹੈ, ਮੈਨੂੰ ਦਰਅਸਲ ਪਹਾੜ ਸ਼ੁਰੂ ਤੋਂ ਹੀ ਪਸੰਦ ਨੇ।
ਹੂੰ।
ਤੁਸੀਂ ਕਿੰਨੇ ਚੰਗੇ ਹੋ, ਸਾਰੀ ਗੱਲ ਬਿਨਾਂ ਕਹੇ ਸਮਝ ਲਏ, ਸੱਚੀ ਗੱਲ।
ਬਾਕੀ ਮੈਂ ਤਾਂ ਤੈਨੂੰ ਪੂਰਾ ਖੁਸ਼ ਰੱਖੂੰਗਾ ਅਤੇ ਤੂੰ ਵੀ ਬਸ, ਮੈਂ ਤਾਂ ਇਹੀ ਮੇਰੀ ਇੱਕ ਡਿਮਾਂਡ ਹੈ ਤੇਰੇ ਅੱਗੇ ਵੀ ਮੇਰੀ ਮਾਂ ਦੀ ਸੇਵਾ ਕਰਦੀ ਰਹੀਂ।
ਤੁਸੀਂ ਟੈਨਸ਼ਨ ਨਾ ਲਓ, ਜਿਹੋ ਜਿਹੀ ਮੈਨੂੰ ਮੇਰੀ ਆਪਦੀ ਮਾਂ ਹੈ ਨਾ, ਉਹੋ ਜਿਹੀ ਸਮਝੂ ਮੈਂ ਨਾ ਮੰਮੀ ਨੂੰ ਵੀ।
ਹੂੰ।
ਤੁਸੀਂ ਟੈਨਸ਼ਨ ਨਾ ਲਓ ਜਮਾਂ ਵੀ। ਚਲੋ ਮੈਂ ਨਾ ਹੁਣ, ਹਾਂ,
ਚੱਲ ਤੂੰ ਹੁਣ ਕਰ ਲੈ ਰੈਸਟ, ਅਤੇ ਮੈਂ ਵੀ, ਮੇਰੇ ਵੀ ਲੱਕ ਦਰਦ ਹੋਈ ਜਾਂਦਾ, ਮੈਂ ਵੀ ਸੌਣ ਲੱਗਾ ਝੱਟ।
ਮੈਂ ਵੀ ਨਾ ਥੋੜ੍ਹਾ ਟਾਈਮ ਰੈਸਟ ਕਰ ਲਾਂ।
ਪਾਲੀ,
ਹਾਂਜੀ ਹਾਂ।
ਮੇਰਾ ਟਾਵਲ ਅਤੇ ਮੇਰੀ ਯੂਨੀਫਾਰਮ ਪੈਕ ਕਰ ਦੇ।
ਹਾਂ, ਮੈਂ ਟਾਵਲ ਹੀ ਲੈ ਕੇ ਆਈ ਸੀ ਤੁਹਾਡਾ। ਅਤੇ ਫਿਰ ਕਦੋਂ ਵਾਪਸ ਆਉਂਗੇ?
ਯਾਰ ਹੁਣ ਮਹਿਕਮੇ ਕੰਨੀ ਫੋਨ ਆ ਗਿਆ, ਉਹ ਕਿਉਂਕਿ ਜਿਹੜੇ ਕੰਮ ਪਏ ਹੋਏ ਨਾ, ਰਿਪੋਰਟਾਂ ਰਪਾਟਾਂ ਜਿਹੀਆਂ, ਮੈਂ ਸਾਰੇ ਚੈੱਕ ਕਰਕੇ ਆਉਣੀਆਂ। ਅਤੇ ਮੇਰੀ ਗੱਲ ਸੁਣ, ਮੈਂ ਛੇਤੀ ਆਊਂਗਾ ਅਤੇ ਆਪਦਾ ਧਿਆਨ ਰੱਖੀ। ਮੈਂ ਪਰਸੋਂ ਤੱਕ ਵਾਪਸ ਆ ਜਾਂਦਾ।
ਪਰਸੋਂ ਤੱਕ?
ਹਾਂ।
ਇੰਨੇ ਕੱਪੜੇ ਬਹੁਤ ਹੈ ਤੁਹਾਡੇ?
ਹਾਂ, ਕੱਪੜੇ ਬਹੁਤ ਨੇ ਮੈਨੂੰ ਇਹਨਾਂ ਤੂੰ ਪੈਕ ਕਰ ਦੇ, ਠੀਕ ਹੈ? ਸਾਬਣ ਪਾ ਦੇ, ਬਰੱਸ਼ ਪਾ ਦੇ ਅਤੇ ਪੇਸਟ ਪਾ ਦੇ, ਠੀਕ ਹੈ ਨਾ?
ਠੀਕ ਹੈ, ਸਾਰਾ ਕੁਛ ਪਾ।
ਬਾਕੀ ਮੰਮੀ ਨੂੰ ਪਤਾ ਅਤੇ ਨੌਕਰਾਣੀ ਨੂੰ ਤੂੰ ਮਾੜਾ ਪੁੱਛ ਲਈ, ਮੰਮ ਮੰਮੀ ਨੂੰ ਪੁੱਛ ਲੈ ਤੂੰ।
ਨਹੀਂ, ਨੌਕਰਾਣੀ ਨੂੰ।
ਆ ਨਹੀਂ ਨਹੀਂ, ਮੰਮੀ ਨੂੰ ਪੁੱਛ ਲਈ ਤੂੰ ਇੱਕ ਵਾਰੀ।
ਅੱਛਾ ਠੀਕ ਹੈ, ਅਤੇ ਹੋਰ ਤਾਂ ਨਹੀਂ ਕੁਛ ਪਾਉਣਾ ਨਾਲ?
ਹਾਂ, ਠੀਕ ਹੈ, ਕਰਵਾ ਦੇ। ਨਾ ਨਾ, ਕੁਛ ਨਹੀਂ। ਅਤੇ ਮੇਰਾ ਫੋਨ ਨਾ ਆ ਕੁੜਤਾ ਮੈਂ ਪਾ ਲੂੰ ਮੈਂ।
ਨਾਈਟ ਸੂਟ? ਠੀਕ ਹੈ, ਚਲੋ।
ਮੇਰਾ ਫੋਨ ਨਹੀਂ ਲੱਭ ਰਿਹਾ ਯਾਰ, ਕਿੱਥੇ ਆ?
ਆ ਬਾਹਰ ਵੀ ਹੈ। ਮੰਮੀ ਜੀ, ਆ ਇਹਨਾਂ ਦੇ ਕੱਪੜੇ ਕਾਹਦੇ ਚ ਪਾਉਣੇ ਆ? ਬੈਗ ਦੱਸਿਓ।
ਉਹ ਨਾ ਨਵਾਰੀ ਦੇ ਨੀਚੇ ਵਾਲੇ ਖਾਨੇ 'ਚ ਇੱਕ ਲਿਫਾਫਾ ਪਿਆ, ਉਹਦੇ ਵਿੱਚ ਪਾ ਦੇ।
ਉਹ ਤੁਹਾਨੂੰ ਕਿਵੇਂ ਪਤਾ?
ਉਹ ਨਹੀਂ ਨਹੀਂ ਦੀਦੀ, ਮੈਂ ਨਾ ਉਹ ਕੱਪੜੇ ਪਾਉਂਦੀ ਰਹਿੰਦੀ ਸੀ ਇਹਨਾਂ ਦੇ, ਸਾਂਭਦੀ ਰਹਿੰਦੀ ਤਾਂ ਪਤਾ ਜੀ।
ਕੀ ਕਹਿੰਦੇ ਪੁੱਤ?
ਅੱਛਾ, ਫਿਰ ਤੁਸੀਂ ਅਹ, ਮੈਂ ਨਾ ਕੱਪੜਿਆਂ ਦਾ ਥੈਲਾ ਪੁੱਛਦੀ ਸੀ, ਬਸ ਮੈਨੂੰ ਇਹਨਾਂ ਨੇ ਦੱਸਤਾ।
ਹਾਂ ਹਾਂ ਪੁੱਤ।
ਮੰਮੀ ਜੀ, ਤੁਸੀਂ ਤਾਂ ਘਰ ਦੀ ਨੌਕਰਾਣੀ ਨੂੰ ਘਰ ਦਾ ਸਾਰਾ ਭੇਤ ਦਿੱਤਾ ਹੋਇਆ ਹੈ ਨਾ, ਸਾਰਾ ਕੁਝ ਪਤਾ ਇਹਨਾਂ ਨੂੰ।
ਉਹ ਪੁੱਤ ਲੈ ਹੋਰ ਧੀਏ, ਜਦੋਂ ਅਗਲਾ ਘਰੇ ਕੰਮ ਕਰਦਾ ਸਾਰਾ ਦਿਨ ਫੇਰ ਤਾਂ ਆਪੇ ਆ ਜਾਂਦਾ ਹੁੰਦਾ। ਮੈਂ ਤਾਂ ਪੁੱਤ ਕਦੇ ਕੱਪੜੇ ਕੁੱਪੜੇ ਸੰਭਾਲੇ ਨਹੀਂ ਹੈਗੇ, ਮੈਂ ਤਾਂ ਇਸੇ ਦਾ ਬਸ ਲਾ ਰੱਖਿਆ ਟਾਈਮ ਵੀ ਭਾਈ ਜਾ ਕੇ ਕੱਪੜੇ ਤੂੰ ਸਾਂਭ, ਠੀਕ ਹੈ ਨਾ? ਮੈਂ ਨਹੀਂ ਕਦੇ ਪੁੱਤ ਹੱਥ ਲਾਇਆ ਕੱਪੜਿਆਂ ਨੂੰ।
ਚਲੋ ਕੋਈ ਗੱਲ ਆ, ਮੈਂ ਪਾ ਦਿੰਦੀ ਹਾਂ।
ਬਸ ਹੁਣ ਗੱਲ ਧੀਏ ਤੇਰੀ ਆ। ਮੇਰੀ ਗੱਲ ਸੁਣ ਲੈ ਨੀ, ਤੇਰੀ ਮੈਂ ਜਾਨ ਕੱਢ ਦੂੰ ਜਾਨ। ਤੈਨੂੰ ਮੈਂ ਕੀ ਆਖਿਆ ਸੀ ਵੀ ਤੇ ਵਿੱਚ ਨਹੀਂ ਬੋਲਣਾ?
ਉਹ ਉਹਨਾਂ ਦੇ ਕੱਪੜਿਆਂ ਬਾਰੇ ਪੁੱਛਦੀ ਸੀ,
ਨਹੀਂ ਮੈਂ ਹੈਗੀ ਆ ਘਰੇ ਦੱਸਣ ਵਾਲੀ, ਤੂੰ ਵੱਡੀ ਮਾਂ ਨਹੀਂ ਆ ਗਈ ਇਸ ਘਰ ਦੀ। ਤੈਨੂੰ ਮੈਂ ਕਿੰਨਾ ਸਮਝਾ, ਤੂੰ ਵਿੱਚ ਨਾ ਬੋਲਿਆ ਕਰ।
ਕੱਪੜੇ ਪਾਉਣੇ ਸੀ ਉਹਨਾਂ ਦੇ, ਤਾਂ ਕਰਕੇ ਦੱਸਤਾ ਉਹਨੂੰ ਵੀ ਇੱਥੇ ਪਿਆ ਲਿਫਾਫਾ।
ਲੋਕ ਕੀ ਕਹੂਗੀ ਮੈਨੂੰ? ਸਾਰਾ ਘਰ ਦਾ ਭੇਤ ਦੇ ਬੈਠੀ ਆ ਉਹ, ਤੇਰੇ ਸਾਹਮਣੇ ਤਾਂ ਕਹੇਗੀ ਵੀ ਸਾਰਾ ਭੇਤ ਦੇ ਬੈਠੇ ਤੁਸੀਂ ਇਹਨੂੰ। ਤੂੰ ਜਾਣਦੇ ਨਾ ਚਤਰਾਈਆਂ ਕਰ, ਜਿਹੜੀਆਂ ਤੇਰੇ ਦਿਲ 'ਚ ਨੇ ਮੇਰੇ ਵੀ ਨਹੁੰ 'ਚ ਪਈਆਂ ਨੇ। ਮੈਂ ਐਡੀ ਕੋਈ ਕਮਲੀ ਨਹੀਂ, ਤੂੰ ਮੈਨੂੰ ਮੂਰਖ ਬਣਾਉਣਾ ਚਾਹੁੰਦੀ ਆ ਨਾ, ਐ ਨਹੀਂ ਮੈਂ ਮੂਰਖ ਬਣਦੀ, ਸਮਝ ਗਈ? ਜਦੋਂ ਮੈਂ ਘਰੇ ਬੈਠੀ ਹੁੰਦੀ ਤੂੰ ਕਿਸੇ ਗੱਲ ਵਿੱਚ ਆ ਕੇ ਪੜ ਨਹੀਂ ਦੇਣੀ। ਮੈਂ ਉਹਨੂੰ ਪੰਜ ਕਹਾਂ ਪੰਜਾਹ ਕਰਾਂ। ਜਾਂ ਮਾਂਜ ਲੈ ਭਾਂਡੇ, ਕਿੱਥੇ ਬੇਦ ਲੱਗੀ ਆ। ਜੀ ਕਰਦਾ ਇਹਨਾਂ ਨੂੰ ਘਰੋਂ ਕੱਢਦਾ। ਗੱਲ ਕਰ, ਡਰਦੀ ਮੈਂ ਇਸ ਗੱਲ ਤੇ ਆ ਵੀ ਅਗਲੀ ਪਤਾ ਨਹੀਂ ਕੀ ਕੁਛ ਕਹੂਗੀ, ਮੈਨੂੰ ਲੋਕ ਵੀ ਕਹਿਣਗੇ ਵੀ ਇਹਨੇ ਪਤਾ ਨਹੀਂ ਨੂੰਹ ਨਾਲ ਨਹੀਂ ਕੱਟਿਆ, ਇਸ ਕਰਕੇ ਮੈਨੂੰ ਘਰੋਂ ਨਹੀਂ ਕੱਢ ਸਕਦੀ। ਰੱਖੂੰ ਤਾਂ ਇਹਨੂੰ ਮੈਂ ਆਪਣੀ ਘਰ ਦੀ ਨੌਕਰਾਣੀ ਬਣਾ ਕੇ ਰੱਖੂੰ। ਮੈਂ ਤੈਨੂੰ ਦਿਲ ਦੇ ਵਿੱਚੋਂ ਬਿਲਕੁਲ ਹੀ ਕੱਢਤਾ ਵੀ ਇਸ ਘਰ ਦੀ ਇਹ ਨੂੰਹ ਹੈ ਨਹੀਂ।
ਕਿੰਨੇ ਚਾਵਾਂ ਨਾਲ ਇਸ ਘਰ 'ਚ ਵਿਆਹ ਕੇ ਲਿਆਂਦਾ ਸੀ ਮੈਨੂੰ, ਇਹ ਥੋੜ੍ਹਾ ਪਤਾ ਸੀ ਵੀ ਆਹ ਦਿਨ ਦੇਖਣੇ ਪੈਣਗੇ ਮੈਨੂੰ। ਰੱਬਾ, ਮੇਰਾ ਕਸੂਰ ਕੀ ਆ? ਜੇ ਮੇਰੀ ਝੋਲੀ ਭਰ ਦਿੰਦਾ ਸ਼ਾਇਦ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਮੈਨੂੰ ਇੱਕ ਗੱਲ ਦੱਸ ਤਾਂ ਸਹੀ, ਮੈਂ ਕੀ ਮਾੜਾ ਕੀਤਾ ਤੇਰਾ ਜਿਹੜਾ ਮੇਰੀ ਜ਼ਿੰਦਗੀ 'ਚ ਸਾਰਾ ਦੁੱਖ ਹੀ ਦਿੱਤੇ ਆ, ਸੁੱਖ ਹੀ ਨਹੀਂ ਦਿੱਤਾ ਮੈਨੂੰ।
ਪ੍ਰੀਤ, ਕਿਉਂ ਮਨ ਹਲਕਾ ਕਰਦੀ ਹੈ? ਮੈਂ ਤੇਰੇ ਨਿਗਾਹ 'ਚ ਤਾਂ ਗੁਨਾਹਗਾਰ ਹੋਊਂਗਾ, ਪਰ ਮੈਂ ਕੁਛ ਗਲਤ ਨਹੀਂ ਕੀਤਾ ਯਾਰ। ਹਰੇਕ ਇਨਸਾਨ ਚਾਹੁੰਦਾ ਹੁੰਦਾ ਵੀ ਮੇਰੀ ਅੱਗੇ ਅੰਸ਼ ਵਧੇ। ਹੁਣ ਜੇ ਤੇਰੀ ਪਰਮਾਤਮਾ ਨੇ ਨਹੀਂ ਕੁੱਖ ਹਰੀ ਕੀਤੀ ਤੇ ਇਹ ਸਟੈਪ ਤਾਂ ਚੱਕਣਾ ਹੀ ਪੈਣਾ ਸੀਗਾ। ਪਰ ਜੇ ਉਹ ਬੱਚੇ ਹੋਣਗੇ ਤੇ ਉਹ ਆਪਣੇ ਹੀ ਹੋਣਗੇ ਯਾਰ, ਉਹ ਤੈਨੂੰ ਵੀ ਮਾਂ ਕਹਿਣਗੇ। ਪਰ ਇੱਕ ਗੱਲ ਹੋਰ ਆ, ਉਹਦੇ ਸਾਹਮਣੇ ਨਾ ਮੈਂ ਇਹ ਨਹੀਂ ਸ਼ੋਅ ਕੀਤਾ ਹੋਇਆ ਵੀ ਮੇਰਾ ਵਿਆਹ ਹੋਇਆ ਹੋਇਆ ਹੈਗਾ, ਅਤੇ ਇਹ ਚੀਜ਼ ਨੂੰ ਤੂੰ ਪਲੀਜ਼ ਸੰਭਾਲ ਲਈ।
ਕੋਈ ਨਾ ਜੀ, ਜਿੱਥੇ ਇੰਨੇ ਦੁੱਖ ਦਰਦ ਸੰਭਾਲ ਲਏ, ਆ ਵੀ ਸੰਭਾਲ ਲਊ। ਨਾਲੇ ਜਿਹੜੀ ਇਹ ਗੱਲ ਕਹੀ ਹੈ ਨਾ ਤੁਸੀਂ ਵੀ ਉਹਦੇ ਬੱਚੇ ਵੀ ਤੇਰੇ ਬੱਚੇ ਨੇ, ਜੇ ਬੇਗਾਨੇ ਆਪਦੇ ਬਣਨ ਲੱਗ ਜਾਣ ਫਿਰ ਆਪਦੇ ਨੂੰ ਕੌਣ ਰੋਵੇ?
ਦੇਖ, ਆਪਾਂ ਦਵਾਈ ਦਾਰੂ ਤੋਂ ਸਭ ਕੁਛ ਕਰਕੇ ਦੇਖ ਲਿਆ, ਕਿਸੇ ਪਾਸਿਓਂ ਕੁਛ ਨਹੀਂ ਵਾਹ ਚੱਲੀ। ਫਿਰ ਇਹ ਲਾਸਟ ਹਥਿਆਰ ਸੀਗਾ ਜਿਹੜਾ ਕਰਨਾ ਪਿਆ।
ਜੇ ਤੁਸੀਂ ਬੇਬੇ ਨੂੰ ਕਹਿੰਦੇ ਨਾ ਵੀ ਮੈਂ ਨਹੀਂ ਵਿਆਹ ਕਰਾਉਣਾ, ਸ਼ਾਇਦ ਬੇਬੇ ਤੁਹਾਡੀ ਗੱਲ ਮੰਨ ਵੀ ਲੈਂਦੀ, ਪਰ ਜਦੋਂ ਤੁਸੀਂ ਹਾਮੀ ਭਰਤੀ, ਮੈਂ ਕਿਹਦੇ ਹਾੜੇ ਕੱਢਾਂ ਫਿਰ?
ਯਾਰ ਬੇਬੇ ਦਾ ਵੀ ਸੁਪਨਾ ਯਾਰ ਦਾਦੀ ਕਹਾਉਣ ਦਾ ਯਾਰ, ਉਹ ਵੀ ਤਾਂ ਦੇਖਣਾ ਚਾਹੁੰਦੀ ਹੈ ਵੀ ਮੇਰੇ ਪੁੱਤ ਪੋਤਰੇ ਹੋਣ, ਮੈਂ ਆਪਦੇ ਪੁੱਤ ਪੋਤਰਿਆਂ ਨੂੰ ਆਪਦੇ ਹੱਥਾਂ ਨਾਲ ਖਿਡਾਵਾਂ। ਮੈਂ ਕੀ ਕਰ ਸਕਦਾ, ਮੈਂ ਇੱਕ ਮਜਬੂਰ ਸੀ ਇਸ ਚੀਜ਼ 'ਚ।
ਦੁਨੀਆ ਦੇ ਵੀਹ ਵੀਹ ਸਾਲ ਜਵਾਕ ਨਹੀਂ ਹੁੰਦੇ ਤੇ ਤੁਸੀਂ ਪੰਜ ਸਾਲਾਂ 'ਚ ਹੀ। ਮਾੜਾ ਮੋਟਾ ਤਾਂ ਮੇਰੇ ਬਾਰੇ ਵੀ ਸੋਚਦੇ, ਮੈਂ ਕਿੱਥੇ ਜਾਊਂਗੀ, ਕਿਹਦਾ ਦਰ ਖੜਕਾਊਂਗੀ ਮੈਂ? ਸਾਰੀ ਉਮਰ ਤਾਨੇ ਨੂੰ ਜਗ੍ਹਾ ਕਰਤੀ ਤੁਸੀਂ ਮੈਨੂੰ।
ਮੈਂ ਕੁਛ ਸੋਚ ਕੇ ਕੁਛ ਗਲਤ ਨਹੀਂ ਕੀਤਾ ਗਾ, ਕੁਛ ਜੋ ਵੀ ਕੀਤਾ ਆਪਣੇ ਭਲਾਈ ਵਾਸਤੇ ਹੀ ਕੀਤਾ ਨਾ।
ਤੇ ਇੱਦਾਂ ਨਹੀਂ ਹੁੰਦਾ ਸਤਨਾਮ, ਮਾੜਾ ਜਿਹਾ ਤਾਂ ਸੋਚਦੇ ਮੇਰੇ ਬਾਰੇ ਵੀ। ਮੈਂ ਮੈਂ ਹਰ ਟਾਈਮ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ, ਪਰਮਾਤਮਾ ਮੇਰੀ ਝੋਲੀ ਵੀ ਭਰ ਦਿੰਦਾ, ਕਿਉਂ ਮੈਨੂੰ ਦੁੱਖ ਦਿੱਤੇ ਨੇ?
ਚੱਲ ਪ੍ਰੀਤ, ਰੋ ਨਾ ਤੂੰ। ਮੈਂ ਗੁਨਾਹ ਤਾਂ ਜੋ ਕਰਨਾ ਸੀ ਉਹ ਤਾਂ ਹੋ ਗਿਆ ਹੁਣ, ਪਰ ਹੁਣ ਆਪਾਂ ਇਹਨੂੰ ਮਿਲ ਕੇ ਉਹ ਹੈਂਡਲ ਕਰ ਸਕਦੇ ਹੈਗੇ।
ਹੁਣ ਕੁਛ ਨਹੀਂ ਹੋ ਸਕਦਾ। ਹਮ, ਦੀਦੀ ਮੈਨੂੰ ਕਹਿੰਦੀ ਹੈ ਨਾ ਵੀ ਤੂੰ ਭਾਂਡੇ ਮਾਂਜਣ ਜੋਗੀ ਆ, ਬਸ ਮੈਂ ਭਾਂਡਿਆਂ ਜੋਗੀ ਰਹਿ ਗਈ ਹੁਣ। ਨੂੰਹ ਤਾਂ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਸੀ ਇਸ ਘਰ ਦੀ, ਹੁਣ ਤਾਂ ਮੈਂ ਨੌਕਰਾਣੀ ਹਾਂ ਇਸ ਘਰ ਦੀ।
ਪ੍ਰੀਤ, ਮੈਂ ਇਹ ਵੀ ਨਹੀਂ ਦੇਖ ਸਕਦਾ ਵੀ ਤੈਨੂੰ ਮਾਂ ਮਾੜਾ ਚੰਗਾ ਕਹੇ, ਮੈਂ ਉਹ ਵੀ ਨਹੀਂ ਬਰਦਾਸ਼ਤ ਕਰ ਸਕਦਾ। ਮੈਂ ਇੱਕ ਕਠਪੁਤਲੀ ਬਣ ਚੁੱਕਿਆ ਯਾਰ, ਮੈਂ ਕਿਹੜੀ ਕਿਹਦੀ ਸੁਣਾ, ਤੇਰੀ ਸੁਣਾ, ਮਾਂ ਦੀ ਸੁਣਾ। ਮੈਨੂੰ ਇਹ ਇੱਕ ਫੈਸਲਾ ਲੈਣਾ ਪੈ ਗਿਆ।
ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਵੀ ਤੁਸੀਂ ਉਹਨੂੰ ਆਪਣੇ ਦੂਜੇ ਵਿਆਹ ਬਾਰੇ ਨਹੀਂ ਦੱਸਿਆ ਸੀ। ਮੈਂ ਸੋਚਦੀ ਸੀ ਵੀ ਤੁਸੀਂ ਵੀ ਮਜਬੂਰ ਹੋ, ਬੇਬੇ ਦੀਆਂ ਗੱਲਾਂ 'ਚ ਆਏ ਹੋ, ਪਰ ਇਹ ਨਹੀਂ ਸੋਚਿਆ ਸੀ ਵੀ ਤੁਸੀਂ ਵੀ ਉਹ ਤੋਂ ਵੀ ਲੁਕੋ ਰੱਖੋਗੇ।
ਪਤਾ ਨਹੀਂ ਕੀ ਕੀ ਕਹੀ ਜਾਂਦੀ ਉਹਨੂੰ।
ਠੀਕ, ਚੱਲ ਤੂੰ ਬੈਠ, ਮੈਨੂੰ ਲੱਗਦਾ ਮਾਂ ਆਵਾਜ਼ ਮਾਰੀ ਜਾਂਦੀ ਹੈਗੀ, ਮੈਂ ਸੁਣਦਾ ਗੱਲ।
ਮੇਰੀਆਂ ਗੱਲਾਂ ਕਿੱਥੇ ਸੁਣਨੀਆਂ ਨੇ ਹੁਣ ਤੁਸੀਂ? ਤੁਸੀਂ ਤਾਂ ਮਾਂ ਦੇ ਚਮਚੇ ਬਣੇ ਹੋਏ ਹੋ। ਜੇ ਮੇਰੀ ਕਿਸਮਤ ਚੰਗੀ ਹੁੰਦੀ ਨਾ ਤਾਂ ਮੈਨੂੰ ਆਹ ਦਿਨ ਹੀ ਨਾ ਦੇਖਣੇ ਪੈਂਦੇ।
ਬਿਨਾਂ ਆ ਜਾ ਬਾਹਰੇ।
ਹਾਂ ਬੀਬੀ।
ਕੀ ਕਰੀ ਜਾਂਦਾ ਸੀ ਵੀ ਅੰਦਰ?
ਅ, ਕੁਛ ਨਹੀਂ ਬੀਬੀ, ਉਹ ਪ੍ਰੀਤ ਰੋਈ ਜਾਂਦੀ ਸੀਗੀ ਅਤੇ ਮੇਰੇ ਤੋਂ ਦੇਖਿਆ ਨਹੀਂ ਗਿਆ ਉਹ ਰੋਂਦੀ ਹੋਈ।
ਅੱਛਾ ਬੇ ਜਾਣਦੇ ਤੂੰ, ਤੈਨੂੰ ਉਹ ਮਿੱਠੀਆਂ ਗੋਲੀਆਂ ਦਿੰਦੀ ਐ, ਪਤਾ ਚਲਿੱਤਰ ਕਰਦੀ ਐ। ਜਾਣਦੀ ਐ ਮੇਰੇ ਚਾਲਾਂ ਨੂੰ, ਤੂੰ ਨਹੀਂ ਤੀਵੀਂ ਦੇ ਚਲਾਕੀ ਨੂੰ ਜਾਣਦਾ।
ਬੀਬੀ, ਮੈਨੂੰ ਲੱਗਦਾ ਕੀਤਾ ਆਪਾਂ ਵੀ ਜਲਦਬਾਜ਼ੀ ਹੈ। ਆਪਾਂ ਜੇ ਥੋੜ੍ਹਾ ਬਹੁਤਾ ਹੋਰ ਵੇਟ ਕਰ ਲੈਂਦੇ ਦਵਾਈਆਂ ਦੱਪਿਆਂ 'ਤੇ, ਮੈਨੂੰ ਲੱਗਦਾ ਗਲਤ ਕੀਤਾ ਬੀਬੀ ਆਪਾਂ।
ਅੱਛਾ, ਹੁਣ ਤੂੰ ਪਛਤਾਉਣਾ ਹੈ ਦੇਣੇ ਗੱਲ ਨੂੰ ਕਰਕੇ। ਤੂੰ ਚੁੱਪ ਕਰਕੇ ਬਹਿ ਜਾ, ਕਿਤੇ ਇਹ ਬੈਤਲ ਕੋਲ ਨਾ ਗੱਲ ਕਰਨ ਲੱਗ ਜੀ ਤੂੰ। ਮੈਨੂੰ ਤੇਰੇ ਤੇ ਤਸੱਲੀ ਨਹੀਂ ਹੈਗੀ।
ਮੈਂ ਮੈਂ ਤਾਂ ਬੀਬੀ ਜਿਵੇਂ ਤੂੰ ਕਹਿੰਦੀ, ਮੈਂ ਤਾਂ ਤੇਰੀਆਂ ਹਰੇਕ ਗੱਲਾਂ ਮੰਨਦਾ ਆਇਆ ਹੁਣ ਤੱਕ। ਜਿਵੇਂ ਜੇ ਤੂੰ ਜਿਹੜੇ ਬਾਬੇ ਦੇ ਤੂੰ ਲੈ ਕੇ ਗਈ, ਅਸੀਂ ਉੱਥੇ ਗਏ ਹਾਂ। ਜੇ ਤੂੰ ਕਿਹਾ ਦੂਜੇ ਵਿਆਹ ਦੀ ਗੱਲ ਕੀਤੀ, ਮੈਂ ਤਾਂ ਤੇਰੀ ਮੈਂ ਗੱਲ ਮੰਨ ਲਈ ਹੈ। ਪਰ ਮੈਂ ਇਹਨੂੰ ਰੋਂਦੀ ਹੋਈ ਨੂੰ ਮੇਰੇ ਬੀਬੀ ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਿਆ ਗਿਆ।
ਬੇ ਜਿਵੇਂ ਮਰਜ਼ੀ ਹਟਾਉ ਕਰੇ, ਤੂੰ ਇਹਦੀਆਂ ਗੱਲਾਂ ਦਾ ਅਸਰ ਹੀ ਨਾ ਕਰ, ਠੀਕ ਹੈ ਨਾ? ਚੁੱਪ ਕਰਕੇ ਜਾ, ਤੂੰ ਆਪਣੇ ਕੰਮ ਵਗ ਜਾ।
ਚਲ ਠੀਕ ਹੈ ਬੀਬੀ, ਫਿਰ ਮੈਂ।
ਵੱਡਾ ਹੈ ਤੇ ਤਰਸ ਕਰਨ ਵਾਲਾ। ਕਿਵੇਂ ਦੇਖ ਲੈ, ਖਸਮ ਨੂੰ ਰੋ ਰੋ ਦਿਖਾਉਂਦੀ ਹੈ। ਜੀ ਕਰਦਾ ਨਾ ਇਹਦੇ ਗੁੱਤਨੀ ਪੱਟਦਾ ਜਾ ਕੇ। ਮੈਂ ਕਹਿੰਦੀ ਚੱਲ ਕਾਹਨੂੰ ਕਾਹਨੂੰ, ਕਿਵੇਂ ਢੰਗ ਲੱਗੀ ਆ ਕਰਨ ਇਹਨੂੰ ਐ ਵੀ ਮੇਰਾ ਬੰਦਾ ਪਤਾ ਨਹੀਂ ਮੈਨੂੰ ਐਂ ਤਜਾ ਲੂੰਗੀ, ਐਂ ਮੋਹ ਬਣ ਜਾਊਗਾ ਇਹ। ਐ ਨਹੀਂ ਮੈਂ ਆਪਦੇ ਪੁੱਤ ਨੂੰ ਤੇਰੇ ਵੱਸ ਦਾ ਹੋਣ ਦਿੰਦੀ। ਹੁਣ ਤਾਂ ਜਿਹੜੀ ਨਵੀਂ ਵਿਆਹ ਕੇ ਲਿਆਂਦੀ ਹੈ ਨਾ, ਉਹਦੇ ਅੰਡਰ 'ਚ ਹੀ ਰਹੂਗਾ। ਗੱਲ ਸੁਣ ਨੀ ਮੇਰੀ, ਕੀ ਡੁਸਕ ਡੁਸਕ ਲਾਈ ਐ ਤੈਂ? ਹੁਣ ਕੀ ਕਹਿੰਦੀ ਸੀ ਤੂੰ ਮੇਰੇ ਪੁੱਤ ਨੂੰ?
ਮੈਂ ਕੀ ਕਹਿਣਾ ਬੇਬੇ, ਕੁਛ ਨਹੀਂ ਕਿਹਾ ਮੈਂ ਉਹਨਾਂ ਨੂੰ।
ਕਿਹਾ ਕਿਉਂ ਨਹੀਂ? ਮੈਂ ਸਭ ਜਾਣਦੀ ਆ। ਤੂੰ ਆ- ਉਹਨੂੰ ਨਾ ਆਪਦੇ ਵੱਲ ਦਾ ਕਰਨਾ ਚਾਹੁੰਦੀ ਐ।
ਜੇ ਮੇਰੇ ਮੇਰੇ ਵੱਲ ਦਾ ਹੋਣਾ ਹੁੰਦਾ ਨਾ ਬੇਬੇ, ਤਾਂ ਉਹ ਤੇਰੀ ਗੱਲ ਹੀ ਨਾ ਮੰਨਦਾ।
ਫਿਰ ਤੂੰ ਆਪਣੇ ਮਗਰ ਲਾ ਲਾਂਦੀ, ਜਿਹੜੀ ਅਕਲ ਵਾਲੀ ਸੀ ਤੂੰ।
ਮੇਰੇ ਮਗਰ ਕਿੱਥੇ ਲੱਗਣ ਵਾਲਾ ਉਹ, ਜੇ ਲੱਗਿਆ ਹੁੰਦਾ ਨਾ ਤਾਂ ਅੱਜ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਨਹੀਂ ਕੜਮੀ ਏ, ਤੈਨੂੰ ਤਾਂ ਨਹੀਂ ਜੀ ਕਰਦਾ। ਜੇ ਕੋਈ ਬੱਚਾ ਬੱਚੀ ਹੋ ਗਿਆ ਹੁੰਦਾ ਤੇਰੇ, ਅਸੀਂ ਆਹ ਨੌਬਤ ਨਹੀਂ ਸੀ ਦੇਖਣੀ ਪੈਂਦੀ ਸਾਨੂੰ, ਅਸੀਂ ਆਹ ਨਵਾਂ ਵਿਆਹ ਨਹੀਂ ਸੀ ਕਰਦੇ।
ਇਹ ਕਿਹੜਾ
ਸਾਡਾ ਕੀ ਜੀ ਕਰਦਾ ਸੀ?
ਇਹ ਕਿਹੜਾ ਬੇਬੇ ਮੇਰੇ ਹੱਥ 'ਚ ਹੈਗਾ ਵੀ ਹਾਂ ਬੱਚਾ ਮੈਂ ਨਹੀਂ ਕੀਤਾ, ਮੈਂ ਜਾਣ ਕੇ ਨਹੀਂ ਕੀਤਾ। ਮੇਰਾ ਵੀ ਦਿਲ ਕਰਦਾ ਆਪਦੀ ਔਲਾਦ ਨੂੰ ਦੇਖਣ ਨੂੰ। ਇਹ ਤਾਂ ਰੱਬ ਦੀਆਂ ਲਿਖੀਆਂ ਨੇ, ਜੇ ਉਹਨੇ ਨਹੀਂ ਦਿੱਤਾ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੇਰਾ ਕਿਉਂ ਗਲ ਘੁੱਟਿਆ ਤੁਸੀਂ?
ਮੇਰੀ ਗੱਲ ਸੁਣ ਲੈ, ਸਾਡੇ ਘਰ ਦੇ ਵਿੱਚ ਤੂੰ ਸੋਗਨਾ ਪਾ ਕੇ, ਮੈਂ ਤਾਂ ਆਥਣ ਤੜਕੇ ਆਪਣੇ ਪੁੱਤ ਦੇ ਘਰ ਦੀ ਸੋਗਨ ਸਗਨ ਮਨਾਉਣੀ ਆ। ਜੇ ਤੂੰ ਐ ਰੋਂਦੀ ਰਹੀ ਨਾ, ਸੱਦ ਕੇ ਤੇਰੇ ਬਾਪ ਨੂੰ ਜੁੱਲੀ ਚਾਪੜਾ ਚਕਾ ਦੂੰ ਤੇਰਾ ਮੈਂ। ਚੁੱਪ ਕਰਕੇ ਰੋਟੀ ਖਾਣੀ ਮੇਰੇ ਘਰ ਦੇ ਵਿੱਚ ਖਾ ਸਕਦੀ ਆ, ਨਹੀਂ ਤੇਰੇ ਤੇ ਕੁਛ ਨਹੀਂਗਾ, ਸਮਝ ਗਈ?
ਤਾਂ ਮੈਨੂੰ ਪਤਾ ਹੀ ਆ ਵੀ ਮੇਰੇ ਇੱਥੇ ਕੁਛ ਨਹੀਂ ਹੈਗਾ। ਕੋਈ ਨਾ, ਜਿੱਦੇ ਮਾਂ ਤੈਨੂੰ ਠੋਕਰ ਵੱਜੀ ਨਾ, ਉੱਦੇ ਪਤਾ ਲੱਗੂ ਜਿਹੜੀਆਂ ਤੁਸੀਂ ਮੇਰੇ ਨਾਲ ਕੀਤੀਆਂ ਨੇ। ਜੇ ਕਿਤੇ ਤੁਹਾਡੀ ਧੀ ਨਾਲ ਇਹੋ ਜਿਹੀਆਂ ਬਣਨ, ਫਿਰ ਪਤਾ ਲੱਗੇ ਤੁਹਾਨੂੰ।
ਨਹੀਂ ਮੇਰੀ ਗੱਲ ਸੁਣ ਲੈ, ਤੂੰ ਮੇਰੀ ਧੀ ਤੇ ਜਾਨੀ ਐ?
ਮੇਰੀ ਧੀ ਦੀਆਂ ਇਹੀ ਸੁੱਖਾਂ ਭਾਲਦੀਆਂ ਤੂੰ?
ਜਦੋਂ ਆਪਦੇ ਨਾਲ ਬਣਦੀਆਂ ਨੇ ਨਾ, ਦੁੱਖ ਦਾ ਫੇਰ ਲੱਗਦਾ, ਬ- ਬਗਾਨੀ ਦਾ ਕੀ ਦੁੱਖ ਲੱਗੂ ਤੁਹਾਨੂੰ?
ਚੁੱਪ ਕਰ ਜਾ, ਮੈਂ ਫੜ ਕੇ ਤੇਰੀ ਧੌਣ ਦੱਬ ਦੂੰ।
ਧੋਣ ਦੱਬਣ ਜੋਗੀ ਆ ਮਾਂ, ਰੱਬ ਅੱਗੇ ਤੇਰਾ ਜ਼ੋਰ ਨਹੀਂ ਚੱਲਦਾ। ਜਿੱਦੇ ਉਹਦੀ ਮਾਰ ਪਈ ਨਾ, ਪਤਾ ਤੈਨੂੰ ਫੇਰ ਲੱਗੂ।
ਨਹੀਂ, ਮੈਨੂੰ ਲੱਗਦਾ ਹੈ, ਤੇਰੇ ਇਸ ਘਰ ਦੇ ਵਿੱਚੋਂ ਨਿਕਲਣ ਵਾਲੇ ਲੱਛਣ ਨੇ ਜਿਹੜੀਆਂ ਗੱਲਾਂ ਤੇ ਤੂੰ ਆਈ ਬੈਠੀ ਐ।
ਜਦੋਂ ਮੇਰੀ ਕਿਸਮਤ ਹੀ ਮੁੱਧੀ ਵੱਜ ਗਈ, ਇਸ ਘਰ ਚੋਂ ਨਿਕਲ ਜੂ, ਕਿੱਡੀ ਕੁ ਗੱਲ ਹੈਗੀ। ਠੋਕਰਾਂ ਹੀ ਖਾਣੀਆਂ ਨੇ ਦਰ ਦਰ ਦੀਆਂ, ਖਾ ਲੂੰਗੀ।
ਨਹੀਂ, ਕਿਸਮਤ ਤਾਂ ਤੇਰੀ ਬਥੇਰੀ ਚੰਗੀ ਸੀ। ਮੇਰਾ ਪੁੱਤ ਇੰਨਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਨੌਕਰੀ ਵਾਲਾ, ਹੋਰ ਤੈਨੂੰ ਕਿਸਮਤ 'ਚ ਕੀ ਹੋ ਦੇ? ਕੀ ਰੱਬ ਤੈਨੂੰ ਦੇ ਦੇ ਦੂਤੋਂ ਦੀ?
ਜੇ ਰੱਬ ਨੇ ਲਾਦ ਦਿੱਤੀ ਹੁੰਦੀ ਨਾ ਮਾਂ, ਤੇਰੇ ਬੋਲ ਨਾ ਸੁਣਨੇ ਪੈਂਦੇ ਮੈਨੂੰ।
ਜਾ, ਗੱਲਾਂ ਕਰਨ ਜੋਗਰੀ ਐ, ਮਾਂਜ ਲੈ ਭਾਂਡੇ ਜਾ ਕੇ, ਖੜੀ ਹੋ ਜਾ।
ਕੋਈ
ਜੱਜ ਤੋਂ ਮੁੜ ਕੇ ਮੇਰੇ ਪੁੱਤ ਦੇ ਕੋਲੇ ਖੜੀ ਦੇਖ ਲਈ ਨਾ, ਖਬਰਦਾਰ, ਦੂਰ ਰਹਿ ਕਰ ਮੇਰੇ ਪੁੱਤ ਤੋਂ।
ਕੋਈ ਨਾ ਮਾਂ, ਕਿੰਨਾ ਕੁ ਚਿਰ ਉੱਡੇਗੀ? ਜਿੱਦੇ ਉਹ ਪਰਮਾਤਮਾ ਦੀ ਤੇਰੇ ਤੇ ਮਾਰ ਪਈ ਨਾ, ਫਿਰ ਪਤਾ ਲੱਗੂ ਤੁਹਾਨੂੰ।
ਮਾਈਆਂ ਤਾਂ ਪਾਲੀ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਮੇਰੀ ਗੱਲ ਸੁਣ ਭੈਣੇ, ਤੂੰ ਘਰ ਦੀ ਨੌਕਰਾਣੀ ਐ, ਨਾਲੇ ਤੂੰ ਨੌਕਰੀ ਤੋਂ ਬਿਨਾਂ ਹੀ ਅੰਦਰ ਆ ਗਏ।
ਤੈਨੂੰ ਕਿਹਨੇ ਕਿਹਾ ਵੀ ਮੈਂ ਇਸ ਘਰ ਦੀ ਨੌਕਰਾਣੀ ਆ? ਜਿਵੇਂ ਤੂੰ ਇਸ ਘਰ ਦੀ ਨੂੰਹ ਆ ਨਾ, ਮੈਂ ਵੀ ਇਸ ਘਰ ਦੀ ਨੂੰਹ ਆਂਗੀ, ਠੀਕ ਆ? ਜਿਹਦੇ ਨਾਲ ਤੂੰ ਵਿਆਹੀ ਆ, ਉਹ ਉਸ ਤੋਂ ਪਹਿਲਾਂ ਮੇਰੇ ਨਾਲ ਵਿਆਹਿਆ ਹੋਇਆ ਸੀ। ਤੈਨੂੰ ਸਿਰਫ ਇੱਥੇ ਤਾਂ ਲੈ ਕੇ ਆਂਦਾ ਵੀ ਤੂੰ ਇੱਕ ਜਵਾਕ ਜੰਮ ਸਕੇ, ਠੀਕ ਆ? ਉਸ ਤੋਂ ਬਾਅਦ ਤੇਰੇ ਨਾਲ ਵੀ ਉਹੀ ਕੁਛ ਹੋਊ ਜਿਹੜਾ ਮੇਰੇ ਨਾਲ ਹੋਇਆ। ਤਾਂ ਕਰਕੇ ਮੈਂ ਤੈਨੂੰ ਕਹਿੰਦੀ ਆ, ਆਪਦੀ ਔਕਾਤ 'ਚ ਰਹਿ।
ਮਤਲਬ ਕੀ ਹੈ ਤੇਰਾ? ਤੂੰ ਝੂਠ ਬੋਲ ਰਹੀ ਹੈ। ਸਤਨਾਮ ਦਾ ਵਿਆਹ ਸਿਰਫ ਮੇਰੇ ਨਾਲ ਹੋਇਆ, ਤੂੰ ਇਸ ਘਰ ਦੀ ਨੌਕਰਾਣੀ ਹੈ।
ਨਹੀਂ ਜੀ। ਤੈਨੂੰ ਕਿਹਨੇ ਕਿਹਾ ਵੀ ਮੈਂ ਨੌਕਰਾਣੀ ਆ?
ਕਿਉਂ?
ਨੌਕਰਾਣੀਆਂ ਨੂੰ ਆਪਦੇ ਘਰ ਦੇ ਇੰਨੇ ਭੇਤ ਕੌਣ ਦਿੰਦਾ ਹੁੰਦਾ? ਪੁੱਛ, ਕਿਹੜੀ ਚੀਜ਼ ਪੁੱਛਣੀ ਹੈ ਮੈਨੂੰ? ਸਾਰਾ ਕੁਛ ਪਤਾ ਮੈਨੂੰ, ਕਿੱਥੇ ਕੀ ਤੇ ਕਿਹਦਾ ਕੀ ਰੱਖਿਆ ਹੋਇਆ।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਮੇਰੇ ਕਮਰੇ ਚੋਂ ਬਾਹਰ ਹੋ ਜਾ।
ਇਹ ਕਮਰਾ ਮੇਰਾ ਗਾ। ਤੈਨੂੰ ਪਤਾ ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ।
ਬਕਵਾਸ ਨਾ ਕਰ, ਮੇਰੇ ਕਮਰੇ ਚੋਂ ਬਾਹਰ ਹੋ ਜਾ।
ਕਿਉਂ ਜਾਵਾਂ ਬਈ? ਮੇਰਾ ਕਮਰਾ, ਪੰਜ ਸਾਲ ਹੋ ਗਏ ਮੈਨੂੰ ਇਸ ਕਮਰੇ 'ਚ ਰਹਿੰਦੀ ਨੂੰ।
ਗੱਲ ਸੁਣ, ਜੇ ਤੂੰ ਇਸ ਨੂੰ ਸਾਰਾ ਕੁਝ ਦੱਸ ਹੀ ਦਿੱਤਾ ਨਾ, ਮੇਰੇ ਘਰੋਂ ਬਾਹਰ ਹੋ ਜਾ।
ਲੈ ਬੇਬੇ, ਮੈਂ ਕਿਉਂ ਘਰੋਂ ਬਾਹਰ ਹੋਵਾਂ? ਇਹਨੂੰ ਕਹਿਣਾ ਤੂੰ ਵੀ ਇਹ ਘਰ ਤੋਂ ਬਾਹਰ ਹੋ ਗਿਆ, ਆਪਾਂ ਨੂੰ ਜਵਾਕ ਜੰਮ ਕੇ ਦੇ ਜੂ ਤੇ ਇਹ ਘਰ ਤੋਂ ਬਾਹਰ। ਇਹਨੂੰ ਦੱਸ ਵੀ ਆਪਾਂ ਇਹਨੂੰ ਇੱਥੇ ਜਵਾਕ ਜੰਮਣ ਵਾਸਤੇ ਲੈ ਕੇ ਆਂਦਾ।
ਨਹੀਂ, ਮੇਰੀ ਗੱਲ ਸੁਣ ਲੈ, ਇਹਦੋਂ ਅੱਗੇ ਜ਼ਬਾਨ ਲੜਾਈ ਆ ਨਾ, ਖਬਰਦਾਰ ਹੋ ਜੀ। ਇਸ ਘਰ ਦੇ ਵਿੱਚ ਮੇਰੀ ਇਹ ਨੂੰਹ ਨੇ ਰਹਿਣਾ ਤੇ ਤੈਨੂੰ ਨਹੀਂ ਮੈਂ ਰੱਖ ਸਕਦੀ।
ਕਿਉਂ ਬੇਬੇ? ਮੈਂ ਵੀ ਇਸ ਘਰ ਦੀ ਨੂੰਹ ਆ, ਇੱਥੇ ਮੈਂ ਵੀ ਰਹਿਣਾਗਾ। ਤੇਰੇ ਨਾਲੋਂ ਪਹਿਲਾਂ ਮੈਂ ਆਈ ਹੋਈ ਆ, ਪੰਜ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ ਸਤਨਾਮ ਨਾਲ।
ਬੇਬੇ, ਹੁਣ ਇਸ ਘਰ ਦੇ ਵਿੱਚੋਂ ਤਾਂ ਇਹ ਰਹੂ ਜਾਂ ਮੈਂ ਰਹੂੰ।
ਤੂੰ ਹੀ ਰਹੇਂਗੀ ਪੁੱਤ, ਕਿਸੇ ਗੱਲ ਦੀ ਫਿਕਰ ਨਾ ਕਰ। ਜਾ ਵਗ ਜਾ, ਨਿਕਲ ਮੇਰੇ ਘਰੋਂ।
ਨਾ ਬੇਬੇ, ਮੈਂ ਕਿਉਂ ਨਿਕਲਾਂ? ਮੇਰਾ ਆਪਦਾ ਘਰ ਆ, ਇੱਥੇ ਹੀ ਰਹੂੰਗੀ ਮੈਂ ਤਾਂ।
ਨਹੀਂ, ਤੂੰ ਬਾਹਰ ਨਿਕਲ।
ਨਾ ਬੇਬੇ, ਨਾ।
ਮੇਰੀ ਗੱਲ ਸੁਣ ਲੈ ਪੁੱਤ, ਇਹ ਸਭ ਝੂਠ ਬੋਲਦੀ ਐ, ਇਹਦੀਆਂ ਗੱਲਾਂ ਦਾ ਕੋਈ ਅਸਰ ਨਾ ਕਰੀ। ਸਾਰੇ ਘਰ ਦੀ ਮਾਲਕ ਤਾਂ ਪੁੱਤ ਤੂੰ ਐ।